ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਅੱਜ ਨਵਾਂ ਪ੍ਰੋਜੈਕਟ ਸ਼ੁਰੂ ਹੋ ਰਿਹਾ ਜੀ, ਉਹਦਾ ਤੁਹਾਨੂੰ ਬਲੌਗ ਦਿਖਾ ਰਹੇ ਹਾਂ। ਬਹੁਤ ਦਿਨਾਂ ਬਾਅਦ ਅੱਜ ਬਲੌਗ ਬਣਾ ਰਹੇ ਹਾਂ, ਟਾਈਮ ਨਹੀਂ ਮਿਲਦਾ, ਕੰਮ 'ਚ ਬਿਜ਼ੀ ਸੀਗੇ। ਤੇ ਸਵੇਰੇ ਤਕੜਾ ਮੀਂਹ ਪਿਆ ਆ, ਐਨ ਧੰਨ ਧੰਨ ਹੋਈ ਪਈ ਸੀ ਤੇ ਹੁਣ ਦੇਖੋ ਸੂਰਜ ਚਮਕ ਰਿਹਾ ਪੂਰਾ ਤੇ ਪਸੀਨੇ ਨਾਲ ਐਨ ਹੋਏ ਪਏ ਗੱਚਾ ਗੱਚ। ਤੇ ਇੱਧਰ ਆਪਣੇ ਲੱਗੇ ਆ ਵੀਰ ਸਰੀਏ ਵਾਲੇ। ਕਹਿੰਦਾ ਬਾਈ ਕੀ ਹਾਲ ਚਾਲ ਆ? ਹੋਰ ਸੁਣਾਓ, ਠੰਡ ਤਾਂ ਨੀ ਲੱਗਦੀ?
ਬਹੁਤ ਲੱਗਦੀ ਆ ਜੀ ਠੰਡ।
ਠੀਕ, ਠੰਡ ਲੱਗਦੀ ਆ। ਉਹ ਜਾ ਅੱਗੂ ਕਬਾੜ ਲਈ ਭਰਾਵਾ, ਪਹਿਲਾਂ ਚਾਹ ਪਾਣੀ ਬਣਾ ਇਹਨਾਂ ਲਈ, ਠੰਡਾ ਗਰਮ ਕੁਝ। ਤੇ ਇਹ ਸਾਡੇ ਜਿਹੜੇ ਅੰਕਲ ਜੀ ਆ, ਪਿਆਰਾ ਲਾਲ ਜੀ ਮਸ਼ੀਨਾਂ ਵਾਲੇ, ਇਹ ਉਹਨਾਂ ਦਾ ਮਕਾਨ ਬਣ ਰਿਹਾ। ਅੰਕਲ ਜੀ ਸਤਿ ਸ੍ਰੀ ਅਕਾਲ, ਕਿੱਦਾਂ ਸਿਹਤਾਂ? ਵਧਾਈਆਂ ਬਹੁਤ ਬਹੁਤ ਐਡਵਾਂਸ ਹੈ ਜੀ। ਮੈਂ ਕਿਹਾ ਪਹਿਲੇ ਵਧਾਈਆਂ ਦੇ ਦਈਏ, ਵਧਾਈਆਂ ਲੈਂਟਰ ਦੀਆਂ। ਤੇ ਅੰਕਲ ਜੀ ਬੈਠੇ ਪੱਖਾ ਲਾ ਕੇ, ਗਰਮੀ ਬਹੁਤ ਆ। ਤੇ ਨਾਲ ਬੈਠਾ ਮਿਸਤਰੀ ਆ, ਮਿਸਤਰੀ। ਤੇ ਕੰਮ ਚੱਲੀ ਜਾਂਦਾ ਇੱਧਰ, ਲੱਗੇ ਹੋਏ ਬਾਈ ਹੁਣੀ। ਹੋਰ ਭਾਜੀ ਬੰਦ ਹੋ ਗਿਆ ਸਰੀਆ ਅੱਜ? ਸ਼ਾਮ ਦਾ ਟਾਈਮ ਆ, ਕਹਿੰਦੇ ਰਾਤ ਲਾਉਣੀ ਪੂਰੀ, ਜਿੱਦਾਂ ਓਵਰ ਟਾਈਮ ਬਾਹਰ ਲਾਉਂਦੇ ਨਾ ਦੁਬਈ 'ਚ, ਕਹਿੰਦੇ ਓਵਰ ਟਾਈਮ ਲੱਗਦਾ, ਇਹ ਵੀ ਓਵਰ ਟਾਈਮ ਲਾਉਣਗੇ ਅੱਜ ਲੱਗਦਾ ਹਨਾ। ਠੀਕ ਹੈ ਨਾ ਬਾਈ? ਤੇ ਇਹ ਠੇਕੇਦਾਰ ਨੂੰ ਤੁਹਾਨੂੰ ਮਿਲਾ ਦਈਏ, ਠੇਕੇਦਾਰ ਬਾਈ ਹੁਣਾਂ ਦਾ। ਠੇਕੇਦਾਰ ਸਾਹਿਬ ਕਿੱਦਾਂ,
ਠੀਕ ਆ ਭਾਈ।
ਸਰੀਆ ਬੰਨੀ ਜਾਂਦੇ ਆ? ਹਾਂ, ਸਰੀਆ ਬੰਨਣਾ ਆ ਚੰਗੀ ਤਰ੍ਹਾਂ।
ਮੈਂ ਕਿਹਾ ਭਾਈ ਚੰਗੀ ਤਰ੍ਹਾਂ ਬੰਨ ਰਹੇ ਆ।
ਕੀ ਭਾਈ ਨਾਂ ਆਪਣਾ, ਪਹਿਲਾਂ ਨਾਂ ਦੱਸੋ ਸੰਗਤ ਨੂੰ।
ਮੇਰਾ ਨਾਮ ਸੋਨੂ ਭਾਈ, Jamsher ਤੋਂ।
ਕਿੱਥੋਂ ਭਾਜੀ? ਇਹ Jamsher ਤੋਂ ਆਪਣੇ ਸੋਨੂ ਭਾਜੀ। ਕਿਹੜਾ ਕਿਹੜਾ ਜਾਣਦਾ ਕਮੈਂਟ ਕਰਕੇ ਦੱਸਿਓ। ਤੇ ਸਰੀਆ ਬੰਨ ਰਹੇ ਭਾਜੀ ਹੁਣੀ ਆ, ਦੇਖੋ ਕਿੱਦਾਂ ਟਾਂਕੇ ਲਾਈ ਜਾਂਦੇ। ਦੁਬਈ ਯਾਦ ਆਉਂਦੀ ਭਾਜੀ?
ਦੁਬਈ ਯਾਦ ਆਈ ਹੁੰਦੀ ਹੈ ਭਾਈ, ਛੁੱਟੀ ਤੇ ਆਇਆ ਮੈਂ ਦੁਬਈ ਤੋਂ।
ਹੈ ਛੁੱਟੀ ਆਏ ਆ?
ਹਾਂ।
ਆਹ ਦੇਖ ਲਓ ਯਾਰ, ਜਿਹਨੇ ਕੰਮ ਕਰਨਾ ਦੁਬਈ ਤੋਂ ਬਾਈ ਛੁੱਟੀ ਆਇਆ, ਕਹਿੰਦੇ ਕੰਮ ਹੈ ਨਹੀਂ, ਕੰਮ ਹੈ, ਰੋਈ ਜਾਂਦੇ ਕੰਮ, ਫੇਰ ਵੀ ਉਹ ਦੇਖ ਲਾ ਛੁੱਟੀ ਆ ਕੇ ਵੀ ਕੰਮ ਕਰਨ ਡਿਆ ਬਾਈ ਯਾਰ। ਤੇ ਲੋਕੀ ਕਹੀ ਜਾਂਦੇ ਕੰਮ ਹੀ ਹੈ ਨਹੀਂ ਇੰਡੀਆ ਯਾਰ ਭਾਜੀ,
ਕੰਮ ਤਾਂ ਬਹੁਤ ਆ ਭਾਈ, ਕੰਮ ਕਰਨ ਵਾਲਾ ਹੋਣਾ ਚਾਹੀਦਾ।
ਕਰਨ ਦੀ ਨੀਤ ਚਾਹੀਦੀ ਹੈ ਨਾ। ਸਹੀ ਗੱਲ ਆ ਬਾਈ, ਕਹਿੰਦਾ ਕੰਮ ਕਰਨ ਵਾਲਾ ਹੋਣਾ ਚਾਹੀਦਾ। ਤੇ ਸਰੀਆ ਵੱਜਦਾ ਪਿਆ ਜੀ। ਆਪਾਂ ਆਪਣੇ ਜਿਹੜੇ ਡਾਊਨਾਂ ਲਾਉਣੀਆਂ ਨਾ, ਉਹ ਖੱਡੇ ਆਪਾਂ ਪਹਿਲਾਂ ਮਾਰਤੇ ਆ। ਆਹ ਆ ਗਿਆ ਜੀ ਆਪਣਾ ਏਸੀ ਦਾ ਪੁਆਇੰਟ, ਤੇ ਇੱਧਰ ਆਪਣੀ ਡਾਊਨ ਲੱਥ ਜਾਣੀ ਆ। ਇਦਾਂ ਹੀ ਬਾਥਰੂਮ ਦੇ ਵਿੱਚ ਡਾਊਨਾਂ ਲਾਤੀਆਂ ਆ। ਤੇ ਸਰੀਆ ਵੱਜ ਜਾਂਦਾ ਜਦੋਂ, ਫਿਰ ਨਾ ਡਾਊਨਾਂ ਲਾਉਣੀਆਂ ਮੁਸ਼ਕਲ ਹੋ ਜਾਂਦੀਆਂ ਆ। ਤੇ ਅੱਜ ਆਪਣਾ ਸਾਥ ਦੇ ਰਹੇ ਇੱਧਰ ਹੈਲਪਰ ਆਪਣੇ ਅਮੂ। ਅਮੂ ਕਿੱਦਾਂ ਬਾਈ?
ਬਸ ਵਧੀਆ ਬਾਬਾ ਜੀ, ਤੁਸੀਂ ਸੁਣਾਓ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਕਿੱਦਾਂ ਫੇ?
ਬਸ ਚੜ੍ਹਦੀ ਕਲਾ
ਇਹ ਮੁੰਡਾ ਪੜ੍ਹਦਾ ਵੀ ਆ, ਨਾਲ ਨਾਲ ਆਪਣੇ ਨਾਲ ਕੰਮ ਤੇ ਜਾਂਦਾ, ਕੰਮ ਸਿੱਖ ਰਿਹਾ ਆ। ਤੇ ਅੰਮ੍ਰਿਤ ਛਕਿਆ ਬਾਈ ਨੇ ਹੁਣੀ ਹੁਣੀ, ਵਧਾਈਆਂ ਬਹੁਤ ਬਹੁਤ ਇਹਨੂੰ। ਕਿੰਨੇ ਦਿਨ ਹੋ ਗਿਆ, ਦਿਨ ਕਿੰਨੇ ਹੋਏ ਆ?
ਬਾਬਾ ਜੀ। ਮਹੀਨਾ ਹੋ ਚੱਲਾ, ਹੋ ਚੱਲਾ।
ਹੋ ਗਿਆ ਮਹੀਨਾ?
ਹਾਂਜੀ
ਲੈ ਵੀ ਜਹਾਜ਼ ਦਾ ਮਹੀਨਾ ਹੋ ਗਿਆ, ਦਮਾਲਾ ਸੀ ਆਉਂਦਾ ਮੁੰਡਾ, ਦੇਖ ਲਓ ਜਿਹਨੇ ਰਾਹੇ ਪੈਣਾ। ਤੇ ਇੱਕ ਯਾਰ ਹੋਰ, ਚਲੋ ਇਹ ਬਲੌਗ ਦੇ ਵਿੱਚ ਤੁਹਾਨੂੰ ਇੱਕ ਗੱਲ ਦੱਸਦੇ ਆ। ਦੇਖੋ ਮਕਾਨ ਆ ਬਣਿਆ ਹੋਇਆ ਆ, ਮਕਾਨ ਸਾਰੇ ਵੀਰ ਹੁਣੀ ਬਾਹਰ ਆ।
ਸਵੇਰੇ ਮੀਂਹ ਪਿਆ ਆ ਤੇ ਪਾਣੀ ਹਾਲੇ ਤੱਕ ਚੋਈ ਜਾਂਦਾ। ਉਹ ਦੇਖੋ ਪਾਣੀ ਉੱਪਰ ਦੱਸਦਾ ਕਿੰਨਾ ਖੜਾ ਆ। ਦੇਖੋ ਇਹਦੇ ਵਿੱਚ, ਆਹ ਦੇਖੋ ਪਾਣੀ ਖੜਾ ਤੇ ਲੈਂਟਰ ਦੇ ਵਿੱਚ ਦੀ ਪਾਣੀ ਆ ਰਿਹਾ। ਬਾਈ ਜਿਹੜੇ ਜਿਹੜੇ ਮੇਰੇ ਵੀਰ ਭਰਾ ਬਾਹਰ ਰਹਿੰਦੇ ਆ, ਘਰਾਂ ਨੂੰ ਜਿੰਦੇ ਲੱਗੇ ਨਾ, ਜ਼ਿੰਮੇਵਾਰੀ ਦੇ ਕੇ ਜਾਇਆ ਕਰੋ ਕਿਸੇ ਨਾ ਕਿਸੇ ਨੂੰ। ਆਹ ਦੇਖ ਲਓ, ਇਹ ਲੈਂਟਰ ਦੇ ਵਿੱਚ ਪਾਣੀ ਰਸ ਰਚ ਕੇ ਤਾਂ ਇਹ ਸਾਰਾ ਬਾਹਰ ਆ ਰਿਹਾ, ਹਾਲੇ ਤੱਕ ਚੋਈ ਜਾਂਦਾ। ਮੀਂਹ ਕਿੰਨੇ ਵਜੇ ਦਾ ਹਟਿਆ ਭਾਈ? ਹੁਣ ਤਾਂ ਸਵੇਰ ਦਾ ਹੀ ਹਟਿਆ, ਉਹੀ ਦੋ ਘੰਟੇ ਪਿਆ ਚੰਗੀ ਤਰ੍ਹਾਂ।
ਨਹੀਂ ਭਾਜੀ, ਦਸ ਸਾਢੇ ਦਸ ਤੋਂ ਨਹੀਂ ਹਟਿਆ।
ਸਾਢੇ ਦਸ ਦਾ ਮੀਂਹ ਹਟਿਆ ਤੇ ਸ਼ਾਮ ਦੇ ਪੰਜ ਵੱਜ ਗਏ ਬਾਈ ਜੀ। ਆਹ ਦੇਖ ਲਓ ਪਾਣੀ ਕਿੱਦਾਂ ਟਰੱਪ ਟਰੱਪ ਚੋਈ ਜਾਂਦਾ ਹਾਲੇ ਤੱਕ ਵੀ। ਤੇ ਇਹਨੇ ਸਾਰਾ ਸਰੀਆ ਗਾਲ ਦੇਣਾ ਆ, ਇਹਨੇ ਲੈਂਟਰ ਤੇ ਕੱਖ ਨਹੀਂ ਛੱਡਣਾ, ਇਹਨੇ ਲਾਈਟਾਂ ਦੇ ਜਿਹੜੇ ਬਾਕਸ ਸਾਰੇ ਗਾਲ ਦੇਣੇ, ਕਿਉਂਕਿ ਪਾਣੀ ਇਹ ਲੈਂਟਰ ਦੇ ਬੇਸ ਤੇ ਘੁੰਮਣ ਡਿਆ। ਦੇਖੋ ਸਾਰੇ ਇੱਧਰ ਕਿੱਦਾਂ ਧਰੀੜੀਆਂ ਚੋਣ ਡਈਆਂ ਆ। ਤੇ ਬਾਈ ਹੋਰ ਵੀ ਜਿਹੜੇ ਮੇਰੇ ਵੀਰ ਭਰਾ ਬਾਹਰ ਆ, ਵਿਦੇਸ਼ਾਂ ਵਿੱਚ ਰਹਿੰਦੇ ਆ, ਦੇਖੋ ਪਾਣੀ, ਇਹ ਸਵੇਰ ਦਾ ਮੀਂਹ ਪਿਆ ਤੇ ਪਾਣੀ ਪਰਨਾਲੇ ਹੋਏ ਉਹ ਬੰਦ, ਤੇ ਉਹਦੇ ਕਰਕੇ ਸਾਰਾ ਕੰਮ ਖਰਾਬ ਹੋ ਜਾਂਦਾ। ਆਪਾਂ ਪੈਸੇ ਬਹੁਤ ਲਾ ਦਿੰਦੇ ਆ। ਕਿਉਂ ਸਰੀਆ ਵਾਲੇ ਭਾਜੀ, ਤੁਸੀਂ ਵੀ ਦੱਸੋ, ਪੈਸੇ ਆਪਾਂ ਬਹੁਤ ਲਾ ਦਿੰਦੇ, ਕਰੋੜਾਂ ਰੁਪਈਆ, ਕਹਿੰਦੇ ਕੋਠੀ ਬਹੁਤ ਵਧੀਆ ਪਾਈ ਆ, ਪਰ ਐਸ ਦੁੱਖੋਂ ਫੇਰ ਕੋਠੀਆਂ ਨਾ ਜਦੋਂ ਆਉਂਦੇ ਆ ਸਲਾਬੇ ਨਾਲ ਖਤਮ ਹੋ ਜਾਂਦੀਆਂ।
ਇਹ ਤਾਂ ਸਲਾਬੇ ਨਾਲ ਫਿਰ ਖਰਾਬ ਹੋਣਾ ਹੀ ਆ ਫਿਰ।
ਕੀ ਕਹਿਣਾ ਹਨਾ? ਸਹੀ ਹੈ, ਸਹੀ ਹੈ। ਨਹੀਂ ਯਾਰ, ਭਲਾ ਕਰ ਦੇਣਾ ਚਾਹੀਦਾ ਭਰਾਵਾ। ਆਹ ਦੇਖੋ ਕੀ ਹਾਲ ਹੋਇਆ, ਦੂਜੇ ਪਾਸੇ ਵੀ ਇਹੀ ਹਾਲ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਬਹੁਤ ਮਿਹਨਤ ਨਾਲ ਬਾਈ ਤੁਸੀਂ ਬਾਹਰ ਪੈਸੇ ਕਮਾਉਂਦੇ ਆ। ਦੇਖੋ ਆਹ ਕਾਰਨਰ ਤੇ ਖੜੇ ਆ, ਪਾਸਾ ਆਹ ਹੋ ਗਿਆ ਜੀ, ਆ ਦੂਜੇ ਪਾਸੇ ਵੀ ਇਸੇ ਤਰ੍ਹਾਂ ਦੇਖੋ ਧਰੀੜੀਆਂ ਚੋਣ ਡਈਆਂ ਆ। ਦੇਖੋ ਆਹ ਦੇਖੋ ਪਾਣੀ ਟਰੱਪ, ਇਹ ਲੈਂਟਰ ਦੇ ਵਿੱਚ ਦੀ ਪਾਣੀ ਆ ਰਿਹਾ ਆ ਹੈ। ਇਹ ਆਹ ਦੇਖ ਲਓ, ਇਹ ਲੈਂਟਰ ਦੇ ਵਿੱਚ ਦੀ ਪਾਣੀ ਜਿਹੜਾ ਆ ਕੇ ਥੱਲੇ ਚੋ ਰਿਹਾ ਆ। ਤੇ ਬਾਈ ਇਸ ਚੀਜ਼ ਦਾ ਵੀ ਖਿਆਲ ਰੱਖਿਓ। ਤੇ ਆਪਾਂ ਦੋ ਤਿੰਨ ਦਿਨ ਲੱਗਣੇ ਲੈਂਟਰ ਪੈਣ ਨੂੰ, ਆਪਣਾ ਕੱਲ੍ਹ ਦਾ ਦਿਨ ਲੱਗੂਗਾ। ਤੁਹਾਨੂੰ ਸਾਰਾ ਬਲੌਗ ਦਿਖਾਵਾਂਗੇ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਿਓ। ਤੇ ਕੰਮ ਆਪਣੇ ਤੋਂ ਕਰਾਉਣ ਲਈ ਆਪਣਾ ਨੰਬਰ ਤੁਹਾਨੂੰ ਸਾਰਿਆਂ ਨੂੰ ਪਤਾ ਆ, ਛਿਹੱਤਰ ਇਕਵੰਜਾ ਜ਼ੀਰੋ ਜ਼ੀਰੋ ਉੱਨੀ ਸੌ ਚੁਰਾਸੀ। ਤੇ ਬਾਈ ਹੁਣ ਸੋਨੂ ਬਾਈ ਦਾ ਨੰਬਰ ਵੀ, ਬਾਈ ਸੋਨੂ ਬਾਈ ਜੀ ਨੰਬਰ ਦੱਸੋ ਆਪਣਾ
ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਉਣਹੱਤਰ ਇਕਿਆਸੀ ਤਿੰਨ ਸੌ ਚਾਰ ਬਾਈ।
ਇੱਕ ਵਾਰ ਫੇਰ ਬੋਲ ਦਿਓ।
ਅਠਾਨਵੇਂ ਸੱਤ ਸੌ ਉਣਹੱਤਰ ਇਕਿਆਸੀ ਤਿੰਨ ਸੌ ਚਾਰ।
ਲਓ ਬਾਈ ਹੁਣ ਤਿੰਨ ਸੌ ਚਾਰ ਵਾਲਾ ਨੰਬਰ, ਤਿੰਨ ਸੌ ਦੋ ਦਾ ਲਵਾਉਣੀ।
ਥੱਲੇ ਥੱਲੇ ਮੁੰਡਾ ਬੰਦਾ ਆਪਣਾ ਆ ਨਾਲ ਦਾ ਮੇਰੇ, ਉਹ ਵੀ ਮ- ਸਰੀਏ ਦਾ ਕੰਮ ਕਰਦਾ ਆ, ਨਾਲ ਸਰਕਾਰੀ ਜੌਬ ਵੀ ਕਰਦਾ ਆ।
ਅੱਛਾ ਜੀ, ਠੀਕ ਆ, ਠੀਕ ਆ, ਕਿਆ ਬਾਤ ਹੈ ਯਾਰ। ਦੇਖੋ ਇਹਨਾਂ ਦੇ ਕੰਮ ਕਰਦਾ, ਸਰਕਾਰੀ ਜੌਬ ਵੀ ਹੈ, ਨਾਲ ਸਰੀਏ ਦਾ ਕੰਮ ਵੀ ਕਰਦੇ ਬਾਈ ਹੁਣੀ, ਕਿਆ ਬਾਤ ਆ। ਤੇ ਇਹ ਕੰਮ ਸਰੀਏ ਦਾ ਕਰਾਉਣਾ ਹੋਵੇ, ਬਾਈ ਹੁਣਾਂ ਦਾ ਨੰਬਰ ਤੁਹਾਨੂੰ ਆ ਗਿਆ, ਸਕਰੀਨ ਤੇ ਵੀ ਚੱਲਦਾ ਪਿਆ, ਤੇ ਬਾਈ ਹੁਣਾਂ ਨੂੰ ਵੀ ਕੰਟੈਕਟ ਕਰਿਓ। ਤੇ ਆਹ ਸਾਰਾ ਏਰੀਆ ਆ, ਇਹ ਸਾਡਾ ਲੱਭਾ ਵੀਰ, ਤੀਰਥਾ ਵੀਰ ਤੇ ਕਾਲਾ ਵੀਰ, ਇਹ ਭਰਾ ਸਾਡੇ, ਇਹਨਾਂ ਦਾ ਘਰ ਬਣਦਾ ਪਿਆ ਤੇ ਵਧਾਈਆਂ ਭਾਈ ਹੁਣਾਂ ਨੂੰ। ਬਾਹਰ ਬੈਠੇ ਸਾਰੇ ਲੱਭੇ ਹੁਣੀ ਮੇਰਾ ਕਲਾਸਮੇਟ ਆ। ਤੇ ਮਿਲਦੇ ਆ ਜੀ ਛੋਟੇ ਜਿਹੇ ਬ੍ਰੇਕ ਤੋਂ ਬਾਅਦ, ਥੋੜਾ ਕੰਮ ਕਰ ਲਈਏ ਤੇ ਕੱਲ੍ਹ ਨੂੰ ਸਰੀਆ ਵੱਜ ਜਾਣਾ ਸਾਰਾ। ਜਿੰਨਾ ਵੀ ਆਪਾਂ ਕੰਮ ਕਰਾਂਗੇ ਉਹ ਸਾਰੀ ਵੀਡੀਓ ਤੁਹਾਨੂੰ ਨਾਲ ਨਾਲ ਅਪਲੋਡ ਕਰਕੇ ਦਿਖਾਵਾਂਗੇ ਕੀ ਕੰਮ ਹੋ ਰਿਹਾ। ਸਾਡੇ ਭਰਾ ਜਿਹੜੇ ਬਾਹਰ ਬੈਠੇ ਦੋਨੇ ਹੀ, ਉਹ ਵੀ ਦੇਖ ਲੈਣਗੇ ਵੀ ਸਾਡੀ ਕੋਠੀ ਕਿੱਦਾਂ ਬਣਦੀ। ਕਿਉਂ ਬਾਈ, ਠੀਕ ਹੈ ਨਾ?
ਸਹੀ ਹੈ ਬਾਈ।
ਲਓ ਜੀ, ਹਾਂਜੀ, ਆਪਾਂ ਬਲੌਗ ਸ਼ੁਰੂ ਕੀਤਾ ਸੀ ਕੱਲ੍ਹ ਤੇ ਅੱਜ ਸੈਕਿੰਡ ਡੇ ਆ। ਸਰੀਏ ਦਾ ਸਾਰਾ ਕੰਮ ਕਰਕੇ ਜਾ ਚੁੱਕੇ ਬਾਈ ਹੁਣੀ ਤੇ ਆਪਾਂ ਪਹੁੰਚ ਗਏ ਆਪਣਾ ਸਾਜ਼ ਸਮਾਨ ਲੈ ਕੇ, ਕਿਉਂਕਿ ਸਰੀਏ ਤੋਂ ਬਾਅਦ ਚੱਲਣਾ ਆਪਣਾ ਕੰਮ। ਤੇ ਆਪਾਂ ਕਰਨ ਲੱਗੇ ਆ ਪਾਈਪਿੰਗ ਸਾਰੀ, electrical ਦੀ। ਤੇ ਖੱਡੇ ਆਪਾਂ ਮਾਰੇ ਹੋਏ ਪਹਿਲਾਂ ਹੀ ਸਾਰੇ। ਤੇ ਮੌਸਮ ਅੱਜ ਉੱਦਾਂ ਹੁੰਮ ਆ, ਹਵਾ ਵੀ ਥੋੜ੍ਹੀ ਥੋੜ੍ਹੀ ਚੱਲ ਰਹੀ ਹੈ ਤੇ ਬੱਦਲਬਾਈ ਹੋਇਆ ਆ। ਤੇ ਆਪਾਂ ਹੁਣ ਕਰਦੇ ਆ ਕੰਮ ਸ਼ੁਰੂ, ਤੇ ਨਾਲੇ ਤਾਂ ਨਾਲ ਨਾਲ ਗੱਲਾਂ ਬਾਤਾਂ ਤੇ ਸਾਰੇ ਕੰਮ ਦੀਆਂ ਬਰੀਕੀਆਂ ਦੱਸਦੇ ਆ। ਇੱਧਰ ਆਂਟੀ ਜੀ ਹੁਣੀ, ਅੰਕਲ ਜੀ ਦੋਨੇ ਜਣੇ ਬੈਠੇ ਆ ਸਾਹਮਣੇ ਕੁਰਸੀ ਡਾਹ ਕੇ, ਪੱਖਾ ਲਾ ਕੇ। ਉਹਦੇ ਕਿੱਦਾਂ ਆਂਟੀ ਜੀ, ਸਤਿ ਸ਼੍ਰੀ ਅਕਾਲ। ਤੇ ਇਹ ਵਿਚਾਰੇ ਜਿੱਦਾਂ ਦਾ ਮਕਾਨ ਸ਼ੁਰੂ ਹੋਇਆ, ਰੋਜ਼ ਆ ਕੇ ਪਹਿਰੇਦਾਰੀ ਕਰਨ ਲੱਗ ਪੈਂਦੇ ਆ। ਦੇਖੋ, ਸਾਰੀ ਉਮਰ ਲੰਘ ਜਾਂਦੀ ਬੰਦੇ ਦੀ ਮਕਾਨ ਬਣਾਉਣ ਨੂੰ, ਤੇ ਬੱਚੇ ਵਧੀਆ ਹੋਣ ਤਾਂ ਮਕਾਨ ਬਣ ਜਾਂਦਾ ਆ। ਤੇ ਅੰਕਲ ਜੀ ਸਾਡੇ ਪਿਆਰਾ ਲਾਲ ਜੀ ਅੰਕਲ ਜੀ ਸਾਰੇ ਜਾਣਦੇ ਹੀ ਆ Jamsher ਵਾਲੇ। ਤੇ ਆਹ ਦੇਖੋ, ਇੱਥੇ ਹਵਾ ਲੱਗਦੀ ਬਹੁਤ ਵਧੀਆ ਆ। ਤੇ ਆਪਾਂ ਕਰ ਲਈਏ ਕੰਮ ਸ਼ੁਰੂ ਤੇ ਨਾਲ ਨਾਲ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਵਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਲਈਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਯਾਰ ਮਸੀਂ ਅੱਜ ਟਾਈਮ ਮਿਲਿਆ ਆ, ਕਿਉਂਕਿ ਬਿਜ਼ੀ ਬਹੁਤ ਸੀਗੇ, ਬਲੌਗ ਬਣਾਉਣ ਦਾ ਟਾਈਮ ਲੱਗਦਾ ਸੀਗਾ। ਅੱਜ ਆਪਣੇ ਕੋਲ ਦਿਨ ਪੂਰਾ ਆ ਇਹ ਕੰਮ ਕਰਨ ਨੂੰ ਸਾਰਾ। ਇਹ ਥੱਲੇ ਦੋ ਬੈੱਡਰੂਮ ਆ, ਕਿਚਨ ਆ, ਇਧਰ ਲੌਬੀ ਆ ਗਈ ਆ, ਇਧਰ ਡਰਾਇੰਗ ਰੂਮ ਓਪਨ ਆ, ਇਧਰ ਫਰੰਟ ਗੇਟ ਦੇ ਪੋਰਚ ਆ ਗਈ ਆ। ਤੇ ਸਾਰਾ ਤਿਆਰ ਕਰਨਾ ਆਪਾਂ ਹੁਣ। ਤੇ ਪਾਈਪਿੰਗ ਦਾ ਕੰਮ ਬਹੁਤ ਜ਼ਿਆਦਾ ਹੋ ਗਿਆ ਅੱਗੇ ਨਾਲੋਂ, ਕਿਉਂਕਿ ਕੈਮਰੇ ਦੀਆਂ ਵਾਇਰ, ਕੇਬਲ ਦੀਆਂ ਵਾਇਰ ਅਲੱਗ-ਅਲੱਗ ਤਰ੍ਹਾਂ ਦੀਆਂ, ਉਹ ਪਾਈਪ ਜ਼ਿਆਦਾ ਲੱਗਦੇ ਆ, ਮਿਹਨਤ ਵੱਧ ਜਾਂਦੀ ਆ। ਤੇ ਕਰ ਲਈਏ ਕੰਮ ਤੇ ਨਾਲ ਨਾਲ ਕਰਕੇ ਤੁਹਾਨੂੰ ਨਾਲ ਨਾਲ ਦੱਸਾਂਗੇ ਜੀ। ਤੇ ਠੀਕ ਹੈ, ਮਿਲਦੇ ਆ ਛੋਟੇ ਬ੍ਰੇਕ ਤੋਂ ਬਾਅਦ। ਲਓ ਜੀ, ਕੰਮ ਆਪਾਂ ਸ਼ੁਰੂ ਕਰ ਲਿਆ ਆ ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਆਪਾਂ ਕੀ ਕਰ ਰਹੇ ਆ। ਇਹ ਲਾ ਰਹੇ ਆ ਆਪਾਂ ਟੇਪ ਫੈਨ ਬਾਕਸਾਂ ਤੇ ਤੇ ਕੰਸੀਟ ਲਾਈਟਾਂ ਤੇ। ਅੱਗੇ ਆਪਾਂ ਕੀ ਕਰਦੇ, ਸਿਰਫ ਆਪਾਂ ਨੂੰ ਥੱਲੇ ਅਖਬਾਰ ਰੱਖ ਦਿੰਦੇ ਆ। ਜਦੋਂ ਆਪਾਂ ਲੈਂਟਰ ਪੈਣਾ ਹੁੰਦਾ ਤਾਂ ਅਖਬਾਰ ਨਾਲ ਕੀ ਹੁੰਦਾ ਸੀ, ਅਖਬਾਰ ਪ੍ਰੈਸ਼ਰ ਨਾਲ ਚੱਕ ਹੋ ਜਾਂਦੀ ਸੀ ਤੇ ਇਹਨਾਂ ਦੇ ਵਿੱਚ ਥੱਲਿਓਂ ਖਾਲੀ ਹੁੰਦੇ ਆ ਤੇ ਇਹਨਾਂ ਦੇ ਵਿੱਚ ਕੰਕਰੀਟ ਭਰ ਜਾਂਦੀ ਸੀਗੀ। ਆਪਾਂ ਜਿਹੜੀ ਹੁੰਦੀ ਆ ਟੇਪ ਸ਼ਟਰਿੰਗ ਵਾਲੀ ਜਾਂ ਫਿਰ ਜਿਹੜੀ ਖਾਕੀ ਟੇਪ ਆਉਂਦੀ ਉਹ ਲੈ ਸਕਦੇ ਆ। ਤੇ ਇਸ ਤਰ੍ਹਾਂ ਆਪਾਂ ਨਾ ਜਿਹੜੇ ਥੱਲਿਓਂ ਮੂੰਹ ਖਾਲੀ ਹੁੰਦੇ ਇਹਨਾਂ ਦੇ, ਆਪਣੇ ਫੈਨ ਬਾਕਸ ਤੇ ਕੰਸੀਟ ਲਾਈਟਾਂ, ਇਹਨਾਂ ਨੂੰ ਬੰਦ ਕਰ ਸਕਦੇ ਆ। ਇਹਦੇ ਨਾਲ ਕੀ ਹੋਊਗਾ, ਵਿੱਚ ਕੰਕਰੀਟ ਬਿਲਕੁਲ ਨਹੀਂ ਜਾਊਗੀ। ਤੇ ਆਪਾਂ ਇਹ ਕੰਮ ਕਰ ਰਹੇ ਹਾਂ ਸਾਰੀਆਂ। ਪਹਿਲਾਂ ਇਹ ਆ ਇੰਨੇ ਕੁ ਰਹਿ ਗਏ ਆਪਣੇ, ਅੱਧੇ ਕੁ ਹੋ ਗਏ ਆ। ਉਸ ਤੋਂ ਬਾਅਦ ਆਪਾਂ ਕਰਦੇ ਪਾਈਪਿੰਗ ਸ਼ੁਰੂ। ਤੇ ਗਰਮੀ ਨਾਲ ਆਪਣਾ ਹੋਇਆ ਬੁਰਾ ਹਾਲ, ਹਵਾ ਚੱਲ ਰਹੀ ਆ ਪਰ ਇੱਥੇ ਕੋਠੀ ਦੀ ਬਲੋਕੇਜ ਕਰਕੇ ਲੱਗਦੀ ਨਹੀਂ, ਤੇ ਪਸੀਨਾ ਪੂਰਾ ਦੁਬਈ ਯਾਦ ਆ ਰਹੀ ਪੂਰੀ ਇਸ ਵੇਲੇ, ਤੇ ਭਿੱਜੇ ਪਏ ਆ ਪੂਰੇ, ਆ ਦੇਖ ਲਓ। ਤੇ ਕਰਦੇ ਆ ਗੱਲਬਾਤ ਫੇਰ ਦੁਬਾਰਾ ਤੁਹਾਡੇ ਨਾਲ, ਤੇ ਜਦ ਤੱਕ ਆਹ ਕੰਮ ਨਿਬੇੜ ਲਈਏ ਤੇ ਫੇਰ ਕਰਦੇ ਪਾਈਪਿੰਗ ਸ਼ੁਰੂ। ਬਾਈ ਆਪਾਂ ਹਲੇ ਕੰਮ ਸ਼ੁਰੂ ਹੀ ਕੀਤਾ ਆ, ਇੱਕ ਬਾਥਰੂਮ ਤੇ ਆਹ ਹਲੇ ਰੂਮ ਅੱਧਾ ਹੀ ਹੋਇਆ ਆ। ਤੇ ਇਧਰ ਬੱਦਲ ਵੀ ਪੂਰੀ ਕਾਲੀ ਘਟਾ ਚੜੀ ਹੋਈ ਆ ਤੇ ਹਵਾ ਤੇਜ਼ ਹੋ ਗਈ ਆ, ਪਰ ਗਰਮੀ ਆਈ ਜਾਂਦੀ ਆਪਾਂ ਨੂੰ ਹੱਲੇ ਵੀ। ਤੇ ਦੇਖਦੇ ਆ ਮੌਸਮ ਕਿੱਦਾਂ ਦਾ ਮਾਹੌਲ ਬਣਾਉਂਦਾ, ਕੰਮ ਰੁਕਦਾ ਆ ਕਿ ਇੱਦਾਂ ਚੱਲਦਾ ਆ, ਇਹ ਪਰਮਾਤਮਾ ਦੇ ਹੱਥ ਆ, ਕਿਉਂਕਿ ਬਰਸਾਤਾਂ ਐਤਕੀ ਆ ਗਈਆਂ ਪਹਿਲਾਂ।
ਤੇ ਆਪਾਂ ਕਰ ਲਈਏ ਜਲਦੀ ਜਲਦੀ ਆ ਨਿਬੇੜ ਲਈਏ ਕੰਮ। ਘੱਟੋ ਘੱਟ ਦੋ ਕੁ ਰੂਮ ਜਿਹੜੇ ਆਹ ਵਾਲੇ ਕੰਪਲੀਟ ਹੋ ਜਾਣ, ਫਿਰ ਅਗਲਾ ਕੰਮ ਰਹਿ ਜਾਊਗਾ। ਲਓ ਜੀ, ਮੀਂਹ ਸ਼ੁਰੂ ਹੋ ਗਿਆ। ਹਲੇ ਆਪਾਂ ਦੂਜਾ ਰੂਮ ਸ਼ੁਰੂ ਕੀਤਾ ਸੀਗਾ ਪਾਈਪਿੰਗ ਲਈ, ਆਹ ਤਾਂ ਹੋ ਗਿਆ ਕੰਪਲੀਟ ਇੱਥੇ ਤੱਕ। ਮੇਨ ਪਾਉਣੀ ਬਾਅਦ ਚ ਪਾਵਾਂਗੇ। ਤੇ ਇੰਦਰ ਦੇਵਤਾ ਪ੍ਰਸੰਨ ਹੋ ਗਏ ਆਪਣੇ ਤੋਂ ਬਹੁਤ ਬਹੁਤ ਜ਼ਿਆਦਾ। ਤੇ ਆਹ ਦੇਖ ਲਓ, ਉਹਨਾਂ ਨੇ ਬਾਰਿਸ਼ ਸ਼ੁਰੂ ਕਰਤੀ ਆ। ਖੁਸ਼ ਹੀ ਇੰਨੇ ਹੋ ਗਏ ਇੰਦਰ ਦੇਵਤਾ ਆਪਣੇ ਕੰਮ ਤੋਂ। ਲਓ ਜੀ, ਆਹ ਦੇਖੋ ਮੌਸਮ ਐ ਕਲਾਸਿਕ ਹੋਇਆ ਪਿਆ ਆ ਤੇ ਹਵਾ ਚੱਲ ਰਹੀ ਆ, ਆਨੰਦ ਬੰਨੇ ਪਏ ਆ। ਤੇ ਪਰ ਆਪਣਾ ਕੰਮ ਰੁਕ ਗਿਆ ਯਾਰ, ਮਜਬੂਰੀ ਇਹ ਹੁਣ। ਜਦ ਤੱਕ ਮੀਂਹ ਹੌਲੀ ਆ ਆਪਾਂ ਕਰਦੇ ਆ। ਆ ਦੂਜਾ ਰੂਮ ਸ਼ੁਰੂ ਕੀਤਾ ਆ, ਸੈਂਟਰ ਹੋ ਗਿਆ ਆ। ਸੈਂਟਰ ਦੇ ਵਿੱਚ ਫੈਨ ਬਾਕਸ ਆ ਗਿਆ ਆਪਣਾ। ਤੇ ਆਹ ਡੋਨਾ ਲਾਉਣ ਲੱਗੇ ਆ। ਡੋਨਾ ਲਾ ਕੇ ਆ ਬਾਥਰੂਮ ਕਰਾਂਗੇ, ਨਾਲ ਹੀ ਇਹਨਾਂ ਦੋਨਾਂ ਨੂੰ ਮ- ਦੋਨਾਂ ਨੂੰ ਮੇਲਾਂਗੇ, ਕਿਉਂਕਿ ਮੇਲ ਦੇ ਤਾਂ ਨਹੀਂ ਵੀ ਜ਼ਰੂਰਤ, ਕਦੀ ਜ਼ਰੂਰਤ ਪੈ ਜਾਵੇ, ਕਦੀ ਲੋੜ ਪੈ ਜਾਵੇ, ਕੋਈ ਪਾਈਪ ਬਲੌਕ ਹੋ ਜਾਵੇ ਤਾਂ ਇੱਕ ਰੂਮ ਤੋਂ ਦੂਜੇ ਰੂਮ ਤੱਕ ਆਪਾਂ ਮੇਨ ਖਿੱਚ ਸਕਦੇ ਆ। ਤੇ ਇੱਧਰ ਨਾਲੇ ਮੇਨਾਂ ਸੁੱਟਾਂਗੇ, ਠੀਕ ਹੈ ਜੀ। ਤੇ ਹੱਲੇ ਆਪਣਾ ਕੰਮ ਤਾਂ ਸਾਰਾ ਹੀ ਪਿਆ ਆ, ਕਰਦੇ ਆ ਹੌਲੀ ਹੌਲੀ ਜਦ ਤੱਕ ਮੀਂਹ ਹੌਲੀ ਹੌਲੀ ਆ ਤਾਂ। ਲਓ ਜੀ, ਮੀਂਹ ਥੋੜਾ ਤੇਜ਼ ਹੋ ਗਿਆ ਸੀਗਾ ਤੇ ਆਪਾਂ ਆ ਗਏ ਥੱਲੇ। ਤੇ ਇੱਧਰ ਸਾਡੇ ਪਿਆਰਾ ਸਿੰਘ ਅੰਕਲ ਜੀ। ਅੰਕਲ ਜੀ ਕਿੱਦਾਂ?
ਠੀਕ ਹੈ ਜੀ।
ਤੁਸੀਂ ਮੀਂਹ ਪਵਾਈ ਜਾਂਦੇ ਆ? ਆ ਪੱਖਾ ਲਾ ਕੇ ਬੈਠੇ, ਦੇਖ ਲਓ ਟੌਰ ਨਾਲ, ਕਹਿੰਦੇ ਤੂੰ ਵੀ ਬਹਿ ਜਾ ਹੁਣ ਸਾਹ ਲੈ ਲਾ।
ਹਾਂਜੀ ਹਾਂਜੀ। ਤੁਸੀਂ ਬੈਠੋ ਜੀ, ਦਸ ਮਿੰਟ ਪਹਿਲਾਂ।
ਆਹ ਦੇਖ ਲਓ। ਤੇ ਇੱਧਰ ਮੀਂਹ ਹੋ ਗਿਆ ਤੇਜ਼ ਤੇ ਆਪਾਂ ਆ ਗਏ ਥੱਲੇ, ਕਿਉਂਕਿ ਸਮਾਨ ਵੀ ਭੇਜਣਾ ਸੀਗਾ। ਤੇ ਕੋਈ ਨਹੀਂ, ਥੋੜਾ ਮੀਂਹ ਹਲਕਾ ਹੁੰਦਾ ਫੇਰ ਚੱਲਦੇ ਉੱਪਰ। ਤੇ ਟੀ-ਸ਼ਰਟ ਆਪਾਂ ਲਾਈ ਆ ਕਿ ਪੂਰੀ ਭਿੱਜ ਗਈ ਸੀਗੀ ਐਨ, ਤੇ ਹਵਾ ਵੀ ਲੱਗਣ ਦੀ ਸੀ। ਆਹ ਦੇਖ ਲਓ। ਲੋਕ ਕਹਿੰਦੇ ਦੁਬਈ ਦੁਬਈ ਆਪਾਂ ਦਸ ਸਾਲ ਰਹੇ ਆ, ਦੁਬਈ ਵਾਲੀ ਯਾਦ ਆਉਂਦੀ ਜਦੋਂ ਇੱਥੇ ਕੱਪੜੇ ਨਿਚੜਦੇ। ਕਿਉਂ ਅੰਕਲ ਜੀ? ਹਨਾ, ਤਾਂ ਕੰਮ ਕਰਨ ਨੂੰ ਚਾਹੀਦਾ, ਜਿੱਥੇ ਮਰਜ਼ੀ ਕਰੋ।
ਕੰਮ ਮੈਂ ਕਿਹਾ ਕੰਮ ਅਹ ਹੁੰਦਿਆਂ ਤੇ ਨਿਚੋੜ ਲਓ ਭਾਵੇਂ ਕੱਪੜੇ।
ਕਿਆ ਬਾਤ ਆ, ਗਰਮੀ ਹੈ ਵੀ ਬਹੁਤ ਸੀ,
ਗਰਮੀ ਗਰਮੀ ਨੂੰ ਮੰਨਣਾ ਪੈਣਾ।
ਮੰਨਣਾ ਪੈਣਾ। ਤੇ ਆ ਇੰਦਰ ਦੇਵ ਤੁਹਾਨੂੰ ਪਹਿਲਾਂ ਵੀ ਕਿਹਾ, ਇੰਦਰ ਦੇਵ ਦਾ ਤਰਸ ਖਾ ਕਹਿੰਦਾ ਮੀਂਹ ਪਾ ਦੇਣੇ, ਠੰਡਾ ਕਰ ਦੇਣਾ ਥੋੜਾ ਜਿਹਾ, ਕੱਲ ਨੂੰ ਲੈਂਟਰ ਪੈਣਾ ਕਰਕੇ। ਤੇ ਰੱਬ ਵੀ ਖੁਸ਼ ਹੋਇਆ ਪਿਆ। ਕਿਉਂ ਅੰਕਲ ਜੀ? ਕਹਿੰਦੇ ਠੰਡਾ ਕੀਤਾ ਕੱਲ ਦਾ।
ਬਿਲਕੁਲ ਬਿਲਕੁਲ। ਹਾਂਜੀ, ਠੰਡਾ ਤਾਂ ਚਾਰ ਦਿਨ ਹੋ ਗਏ ਕਰੀ ਜਾਂਦਾ।
ਮੈਂ ਕਰੀ ਜਾਂਦਾ, ਦੇਖ ਲਓ ਤੁਹਾਡਾ ਲੈਂਟਰ ਆ ਫੇ।
ਰੋਜ਼ ਰੋਜ਼ ਆ, ਰੋਜ਼ ਦਾ ਕੰਮ ਆ।
ਚਲੋ ਲਓ ਜੀ, ਮਿਲਦੇ ਆ। ਆ ਮੀਂਹ ਹਟਦਾ, ਚੱਲਦੇ ਵਾਪਸ ਉੱਪਰ ਆਪਾਂ ਲੈਂਟਰ ਤੇ, ਤੇ ਪਾਉਨੇ ਆ ਪੈਪ। ਲਓ ਸੰਗਤ ਜੀ, ਮੀਂਹ ਹਟ ਗਿਆ ਸੀਗਾ ਤੇ ਉਸ ਤੋਂ ਬਾਅਦ ਗਰਮੀ ਹੋ ਗਈ ਵਾਹਵਾ। ਤੇ ਸੂਰਜ ਦੇਵਤਾ ਵੀ ਕਹਿੰਦੇ ਆਪਾਂ ਹੀ ਆਪਾਂ ਆ, ਹੁਮ ਹੋਇਆ, ਹਵਾ ਵੀ ਚੱਲੀ ਜਾਂਦੀ ਹੈ ਤੇ ਗਰਮੀ ਪੂਰੀ ਆਈ ਜਾਂਦੀ। ਤਾਂ ਆਪਾਂ ਕੰਮ ਸ਼ੁਰੂ ਕਰਤਾ ਸੀਗਾ। ਆਹ ਦੇਖੋ, ਆ ਪਿਛਲੀਆਂ ਕੰਸੀਲਡ ਲਾਈਟਾਂ ਓਪਨਿੰਗ ਦੇ ਵਿੱਚ, ਓਟੀ ਦੇ ਵਿੱਚ ਇਹ ਹੋ ਗਈਆਂ ਤੇ ਨਹੀਂ, ਦੂਜੀ ਸਾਈਡ ਦਾ ਬਾਥਰੂਮ ਵੀ ਹੋ ਗਿਆ ਆ। ਇਹ ਰੂਮ ਆ ਜੀ, ਰੂਮ ਵੀ ਹੋ ਗਿਆ, ਆਪਾਂ ਕਿਚਨ ਵੀ ਰੈਡੀ ਕਰਤਾ ਆ। ਤੇ ਇਹਨਾਂ ਦੀਆਂ ਮੇਨਾਂ ਸਾਰੀਆਂ ਹਲੇ ਪਾਉਣੀਆਂ, ਮੇਨਾਂ ਬਾਅਦ ਚ ਪਾਵਾਂਗੇ ਕਿੱਥੋਂ ਜਾਂਦੀਆਂ। ਕੋਈ ਕੋਸ਼ਿਸ਼ ਕਰੀਦੀ ਹੈ ਕਿ ਪਾਈਪ ਜਿਹੜਾ ਕ੍ਰਾਸ ਨਾ ਹੋਵੇ ਤੇ ਕੱਲੇ ਕੱਲੇ ਰੂਮ ਦੀ ਜਿਹੜੀ ਆ, ਰੂਮ ਤੇ ਉਹ ਬਾਥਰੂਮ, ਉਹਨਾਂ ਦੀ ਇੱਕ ਮੇਨ ਤੇ ਇਹਨਾਂ ਦੀ ਇੱਕ ਮੇਨ ਆਪਾਂ ਪਾਈਪ ਪਾ ਦਈਏ। ਜਦੋਂ ਕ੍ਰਾਸ ਹੋ ਜਾਂਦਾ ਨਾ ਪਾਈਪ ਉੱਪਰ ਦੀ ਉੱਪਰ ਹੋ ਜਾਂਦਾ ਆ, ਉਹਦੇ ਕਾਰਨ ਫਿਰ ਨਾ ਡਰ ਹੁੰਦਾ ਕਿ ਪ੍ਰੈਸ ਨਾ ਹੋ ਜਾਵੇ, ਬਲੌਕ ਹੋ ਸਕਦਾ ਪਾਈਪ। ਇਸ ਲਈ ਆਪਾਂ ਇਸ ਤੱਕ ਪਹੁੰਚ ਗਏ ਹਾਂ। ਮੇਨਾਂ ਰਹਿੰਦੀਆਂ ਹੱਲੇ, ਹੱਲੇ ਆਪਣੇ ਕੈਮਰੇ ਦੇ ਜਿਹੜੇ ਪਾਈਪ ਆ ਉਹ ਰਹਿੰਦੇ ਆ।
ਤੇ ਉਹ ਆਪਾਂ ਹੌਲੀ ਹੌਲੀ ਪਾਈ ਜਾਵਾਂਗੇ ਜੀ। ਤੇ ਅੱਗੇ ਆਪਣਾ ਜਿਹੜੀ ਲੌਬੀ ਆ, ਇਹਦੇ ਵਿੱਚ ਤਾਂ ਚਲੋ ਆ ਪੁਆਇੰਟ ਇੱਕੋ ਹੀ ਆ। ਇਸ ਤੋਂ ਅੱਗੇ ਲੌਬੀ ਦਾ ਜਿਹੜਾ ਡਰਾਇੰਗ ਰੂਮ ਹੈ ਇਕੱਠਾ ਹੀ ਆ, ਇਹਦੇ ਵਿੱਚ ਓਪਨ ਹੀ ਆ, ਕੋਈ ਕੰਧ ਹੈ ਨਹੀਂ। ਇਹਦੇ ਕਿਚਨ ਆ, ਕਿਚਨ ਵੀ ਓਪਨ ਆ, ਤੁਹਾਨੂੰ ਜਦੋਂ ਬਣ ਜੂਗਾ ਨਾਲ ਨਾਲ ਉਹ ਵੀ ਦਿਖਾਵਾਂਗੇ। ਤੇ ਆਹ ਫਰੰਟ ਸਾਈਡ ਰਹਿ ਗਈ ਆ। ਹੁਣ ਆਪਾਂ ਜਾਈਏ ਥੋੜਾ ਸਾਹ ਲੈ ਲਈਏ, ਨਾਲੇ ਛਕ ਲਈਏ ਪ੍ਰਸ਼ਾਦਾ, ਤੇ ਪ੍ਰਸ਼ਾਦਾ ਛਕ ਕੇ ਫੇਰ ਆਉਂਦੇ ਆ, ਬਾਕੀ ਦਾ ਰਹਿੰਦਾ ਕੰਮ ਕਰਦੇ। ਨਾਲੇ ਅੰਮੂ ਸਕੂਲ ਤੋਂ ਆ ਗਿਆ ਹੁਣ ਤਿੰਨ ਵਜੇ, ਉਹਨੂੰ ਲੈ ਕੇ ਆਉਂਦੇ, ਉਹ ਰੈਸਟ ਕਰ ਲਵੇ ਅੱਧਾ ਘੰਟਾ ਘੰਟਾ। ਪ੍ਰਸ਼ਾਦਾ ਛਕ ਕੇ ਆਉਂਦੇ ਬਾਅਦ 'ਚ ਫਿਰ ਮਿਲਦੇ ਆ। ਇਹ ਆਪਣੀ ਸਾਈਟ ਜਿਹੜੀ ਚੱਲਦੀ ਪਈ ਆ, ਸੋ ਦੇਖ ਰਹੇ ਆ ਤੁਸੀਂ। ਲਓ ਜੀ, ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਆ ਗਏ ਵਾਪਸ ਤੇ ਹਵਾ ਚੱਲੀ ਜਾਂਦੀ ਤੇ ਅਮੂ ਵੀ ਸਕੂਲੋਂ ਆ ਗਿਆ। ਹਾਂਜੀ ਅਮੂ ਜੀ, ਅਮੂ ਨਹੀਂ ਹਰਮਨ ਸਿੰਘ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਬੰਦਾ ਸਕੂਲ ਤੋਂ ਆ ਗਿਆ ਤੇ ਹੁਣ ਬਾਕੀ ਕੰਮ 'ਚ ਆਪਣੀ ਕਰੂਗਾ ਹੈਲਪ, ਤੇ ਬਾਕੀ ਦਾ ਉਹ ਮੋਹਲ ਏਰੀਆ ਰਹਿੰਦਾ ਉਹ ਵੀ ਕਰਦੀ ਕੰਪਲੀਟ। ਤੇ ਫਿਰ ਇਹਨਾਂ ਦੀਆਂ ਮੀਨਾਂ ਵੀ ਪਾਉਣੀਆਂ ਆ ਡੀਬੀ ਤੱਕ, ਤੇ ਫਿਰ ਉਹ ਕਰ ਲਈਏ ਕੰਮ, ਤੇ ਫਿਰ ਆਪਾਂ ਕਰਦੇ ਗੱਲਬਾਤ ਦੁਬਾਰਾ ਫਿਰ ਤੁਹਾਡੇ ਸਨਮੁਖ ਹੁੰਨੇ ਆ ਜੀ ਥੋੜੇ ਟਾਈਮ ਤੱਕ। ਸਵੇਰ ਦੇ ਲੱਗੇ ਨੂੰ ਰਾਤ ਦੇ ਵੱਜ ਗਏ ਅੱਠ ਤੇ ਕੰਮ ਆਪਣਾ ਹੋ ਗਿਆ ਕੰਪਲੀਟ, ਪਾਈਪਿੰਗ ਸਾਰੀ ਹੋ ਗਈ ਆ ਜੀ। ਤੇ ਕੱਲੀਆਂ ਅਖਬਾਰਾਂ ਦੇਣੀਆਂ ਥੱਲੇ, ਉਹ ਸਵੇਰੇ ਦੇਵਾਂਗੇ। ਇੱਕ ਏਸੀ ਦੇ ਪਾਈਪ ਰਹਿ ਗਏ ਆਪਣੇ, ਖੱਡੇ ਮਾਰੇ ਹੋਏ ਆ ਇਹਦੇ ਵਿੱਚੋਂ ਜਿਹੜੇ ਏਸੀ ਦੇ ਉੱਪਰ ਪਾਈਪ ਜਾਊਗੇ ਯੂਨਿਟ ਨੂੰ, ਉਹ ਖੱਡੇ ਮਾਰੇ ਹੋਏ ਦੋਨਾਂ ਰੂਮਾਂ ਦੇ, ਤੇ ਉਹ ਆਪਾਂ ਕਰਾਂਗੇ ਸਵੇਰੇ ਕੰਮ। ਤੇ ਇੱਧਰ ਅਮੂ ਨੇ ਅੱਜ ਬਾਬਾ ਛੁੱਟੀ ਮਰਾਈ ਹੈ। ਅਮੂ ਕਿੱਦਾਂ ਬਈ, ਕਿੱਦਾਂ ਲੱਗਾ ਕੰਮ ਤੇ ਅੱਜ?
ਮੈਂ ਵਧੀਆ ਬਾਬਾ ਜੀ, ਬਹੁਤ ਵਧੀਆ ਲੱਗਾ ਜੀ।
ਆ ਨਾਲ ਠੇਕੇਦਾਰ ਸਾਹਿਬ ਹੋਰ ਆਏ ਚੈੱਕ ਕਰਨ ਕੰਮ ਸਾਡਾ ਭਰਾ ਹਰਦੀਪ।
ਹਾਂਜੀ ਹਾਂਜੀ ਜੀ।
ਹਰਦੀਪ ਸਿੰਘ ਕਿੱਦਾਂ ਕੰਮ ਚੈੱਕ ਕਰਨ ਆਇਆ ਸਾਡਾ ਯਾਰ?
ਵਧੀਆ ਵਧੀਆ ਜੀ, ਤੁਸੀਂ ਸੁਣਾਓ? ਹਾਂਜੀ, ਮੈਂ ਕਿਹਾ ਦੇਖ ਆਈਏ ਬੰਦੇ ਕਰਦੇ ਕੀ ਆ।
ਤਾਂ ਪੇਮੈਂਟ ਵੀ ਦੇ ਦਿਓ ਮਹਾਰਾਜ, ਲਿਆਓ ਫੜਾਓ ਫੇ।
ਪੇਮੈਂਟ ਸਵੇਰੇ ਕਰ ਦਿੰਦੇ ਆ ਇੱਕ ਵਾਰੀ।
ਨਹੀਂ ਠੇਕੇਦਾਰ ਤੂੰ ਬਣ ਗਿਆ, ਨਹੀਂ ਠੇਕੇਦਾਰ ਕੰਮ ਕਰ ਨਾ ਨਾ ਕੰਮ ਤੂੰ ਚੈੱਕ ਕਰਨ ਆ ਗਿਆ ਮਾਮਾ, ਪਾਈਪਿੰਗ ਹੋ ਗਈ ਹੈ ਨਾ, ਪੈਸੇ ਦੋ ਉਹਦੇ ਬਸ।
ਨਹੀਂ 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 ਨਹੀਂ, ਇੱਕ ਵਾਰੀ ਸਵੇਰੇ ਲੈਂਟਰ ਵਾਲੀ ਮਸ਼ੀਨ ਤਾਂ ਆਉਣ ਦਿਓ। ਹੈਂ।
ਕਿਉਂ ਬਈ ਅਮੂ,
ਹਾਂਜੀ ਹਾਂਜੀ, ਇਹ ਤਾਂ ਗੱਲ ਹੈ।
ਲਿਆਓ ਯਾਰ, ਸਕੈਨਰ ਕੱਢੋ।
ਲਿਆਓ ਬਾਬਾ ਜੀ ਸਕੈਨਰ ਅਮੂ ਨੂੰ।
ਹਾਂ।
ਤੇ ਇੱਦਾਂ ਦੀਆਂ ਗੱਲਾਂ ਬਾਤਾਂ ਦੇਖੋ, ਪਾਈਪਿੰਗ ਸਾਰੀ ਹੋ ਗਈ, ਬਾਕੀ ਸਵੇਰੇ ਪੈਣਾ ਲੈਂਟਰ, ਤੇ ਤੁਹਾਨੂੰ ਸਵੇਰੇ ਲੈਂਟਰ ਦਾ ਵੀ ਬਾਈ ਸਾਡਾ ਕਾਲਾ ਤੇ ਲੱਭਾ ਬਾਹਰ ਆ। ਲਓ ਬਾਈ ਤੁਹਾਨੂੰ ਸਵੇਰੇ ਲੈਂਟਰ ਦਾ ਵੀ ਸਾਰਾ ਹਾਲ ਦਿਖਾਵਾਂਗੇ। ਆਹ ਡੀਵੀ ਦੇ ਪਾਈਪ ਆ ਗਿਆ ਜੀ, ਇੱਥੇ ਆਪਣਾ ਡੀਵੀ ਲੱਗਣਾ ਆ। ਡੀਵੀ ਦੀਆਂ ਮੇਨਾਂ, ਕਿਚਨ ਦੀ ਮੇਨ, ਦੋ ਬੈੱਡਰੂਮਾਂ ਦੀ ਮੇਨ ਆ ਗਈਆਂ ਆ। ਇੱਧਰ ਆਪਣੀ ਜਿਹੜੀ ਲੌਬੀ ਤੇ ਡਰਾਇੰਗ ਰੂਮ ਓਪਨ ਆ, ਉਹਦੀ ਮੇਨ ਆ ਗਈ। ਤਾਂ ਆ ਬਾਹਰਲੀ ਮੇਨ ਆ ਗਈ ਆ ਓਪਨ ਏਰੀਆ ਦੀ। ਤਾਂ ਆ ਬਾਹਰੋਂ ਮੀਟਰ ਤੋਂ ਦੋ ਪਾਈਪ ਜਿਹੜੇ ਆਪਾਂ ਪਾ ਲਏ ਤਾਂ ਦੋ ਉੱਪਰ ਖੜੇ ਕਰ ਲਏ ਆ। ਇਹਦੇ ਹੀ ਕੇਬਲ ਦੀਆਂ ਤਾਰਾਂ ਦੇ ਪਾਈਪ ਕੈਮਰੇ ਦੇ ਉਹ ਵੀ ਸਾਰੇ ਟੱਚ ਹੋ ਗਏ ਆ। ਤੇ ਉੱਠ ਕੇ ਬੈਠਕ ਉੱਠ ਬੈਠਕ ਹੁੰਦੀ ਪੂਰੀ, ਕਿਉਂਕਿ ਜਦੋਂ ਬੰਨ ਮਾਰਨੇ ਪੈਂਦੇ, ਪੈਪ ਪਾਉਣੇ ਆ ਨਾ, ਬੈਠਕਾਂ ਨਿਕਲਦੀਆਂ ਪੂਰੀਆਂ ਤੇ ਲੱਤਾਂ ਦੀ ਹੋਈ ਆ ਬਸ। ਆਪਾਂ ਹੁਣ ਇਹ ਕੰਟੀਨਿਊ ਚੱਲੂਗਾ ਇਹੀ ਬਲੌਗ, ਸਵੇਰੇ ਆਪਣਾ ਪੈਣਾ ਇੱਥੇ ਲੈਂਟਰ, ਤੇ ਉਹ ਲੈਂਟਰ ਵੀ ਤੁਹਾਨੂੰ ਦਿਖਾਵਾਂਗੇ, ਨਾਲ ਜੁੜੇ ਰਹੀਓ, ਨਾਲੇ ਤੁਹਾਨੂੰ ਸਵੇਰੇ ਦਿਖਾਵਾਂਗੇ ਪਾਈਪ ਪਾਈ ਕਿੱਦਾਂ ਆਪਾਂ। ਤੇ ਜੁੜੇ ਰਹੀਓ ਨਾਲ, ਇੱਧਰ ਕੰਟੀਨਿਊ ਰੱਖਿਓ ਵੀਡੀਓ ਨੂੰ, ਲਾਈਕ ਸ਼ੇਅਰ ਕਮੈਂਟ ਕਰਿਓ ਜਰੂਰ। ਤੇ ਹਨੇਰਾ ਹੋ ਗਿਆ ਪੂਰਾ ਦੇਖ ਲਓ, ਤੇ ਦਿਨ ਅੱਜ ਸਾਫ਼ ਆ। ਚਲੀਏ ਆਪਾਂ ਹੁਣ।
ਚਲੋ ਜੀ ਚਲੋ।
ਹਾਂਜੀ ਹਾਂਜੀ।
ਲਓ ਜੀ, ਦੇਖਦੇ ਰਹੀਓ ਬਲੌਗ ਨੂੰ, ਲੈਂਟਰ ਲੂੰਟਰ ਸਾਰਾ ਆਪਾਂ ਆਪਾਂ ਤਾਂ ਦਿਖਾਵਾਂਗੇ ਤੁਹਾਨੂੰ। ਤੇ ਗਰਮੀ ਕਿੰਨੀ ਕੁ ਸਵੇਰੇ ਉਹ ਵੀ ਦਿਖਾਵਾਂਗੇ, ਕਿਉਂਕਿ ਹੱਲੇ ਪਸੀਨਾ ਬਿਲਕੁਲ ਆ ਰਿਹਾ ਆ।
ਤੇ ਇਹਨੂੰ ਕਹਿੰਦੇ ਖੂਨ ਪਸੀਨੇ ਦੀ ਕਮਾਈ। ਤੇ ਆਹ ਪਾਈਪਿੰਗ ਐਨ ਚਮਕਦੀ ਆ। ਠੀਕ ਹੈ ਜੀ, ਮਿਲਦੇ ਆ ਆਪਾਂ ਸਵੇਰੇ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਠੀਕ ਹੈ ਬਾਈ, ਓਕੇ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁੱਡ ਮਾਰਨਿੰਗ ਜੀ। ਸਵੇਰ ਦੇ ਅੱਠ ਵੱਜ ਗਏ ਆ ਤੇ ਆਪਾਂ ਪਹੁੰਚ ਗਏ ਆ ਸਲੈਬ ਤੇ, ਤੇ ਅਖਬਾਰਾਂ ਸ਼ੁਰੂ ਕਰਤੀਆਂ ਦੇਣੀਆਂ, ਕਿਉਂਕਿ ਅਖਬਾਰਾਂ ਦਾ ਕੰਮ ਪਹਿਲਾਂ, ਫਿਰ ਇਹਨਾਂ ਨੇ ਆਪਣਾ ਸਿਸਟਮ ਮਿਸਤਰੀ ਨੇ ਆ ਜਾਣਾ ਆ। ਉਧਰ ਸੀਮੈਂਟ ਵਾਲੀ ਗੱਡੀ ਵੀ ਆ ਗਈ ਆ ਤੇ ਹੱਲੇ ਲੇਬਰ ਵੀ ਨਹੀਂ ਪਹੁੰਚੀ ਤੇ ਮੈਨੂੰ ਲੱਗਦਾ ਆ ਮਸ਼ੀਨ ਵਾਲੇ ਵੀ ਹੱਲੇ ਨਹੀਂ ਆਏ। ਤਾਂ ਆਹ ਰਾਤ ਤੁਹਾਨੂੰ ਦਿਖਾ ਰਹੇ ਸੀ, ਰਾਤੀ ਆਹ ਸਾਰਾ ਕੰਮ ਆਪਾਂ ਨਿਬੇੜ ਕੇ ਗਏ ਜੀ। ਆਹ ਦੇਖੋ ਪੈਪ ਕਿੱਦਾਂ ਜਾਲ, ਸਰੀਏ ਦਾ ਜਾਲ ਪਹਿਲਾਂ, ਫਿਰ ਪੈਪਾਂ ਦਾ ਜਾਲ ਉੱਪਰ ਵਿਛਿਆ ਹੋਇਆ ਆ। ਸੋ ਇਹ ਆ ਜੀ ਆਪਾਂ ਜਿਹੜੀ ਪਾਈਪਿੰਗ ਕੀਤੀ ਆ, ਇਦਾਂ ਦੀ ਗੱਲਬਾਤ। ਤੇ ਆਪਾਂ ਹੁਣ ਕਰ ਲਈਏ ਵੀ ਆਹ ਅਖਬਾਰਾਂ ਆ, ਆਹ ਦੇਖੋ ਇਦਾਂ ਅਖਬਾਰਾਂ ਦੇਣੀਆਂ ਥੱਲੇ ਸਿਰਫ ਮਾਰਕਿੰਗ ਲਈ। ਜਦੋਂ ਲੈਂਟਰ ਖੁੱਲਣਾ ਨਾ, ਉਦੋਂ ਆਪਾਂ ਨੂੰ ਇਸ ਅਖਬਾਰ ਨੂੰ ਦੱਸਣਾ ਕਿ ਇੱਥੇ ਫੈਨ ਬਾਕਸ ਆ। ਜੇ ਅਖਬਾਰ ਇੱਧਰ ਉੱਧਰ ਹੋਵੇ ਕਿ ਜਿਹੜਾ ਆਪਾਂ ਕੱਲ੍ਹ ਟੇਪ ਨਾਲ ਉਹਨੂੰ ਬਲੌਕ ਕੀਤਾ ਆ, ਉਹਦੇ ਨਾਲ ਕੀ ਹੋਣਾ ਕਿ ਆਪਾਂ ਨੂੰ ਤਾਂ ਪਤਾ ਹੀ ਆ ਸੈਂਟਰ ਦੇ ਵਿੱਚ ਆ, ਤੇ ਫਿਰ ਉਹਦੇ ਵਿੱਚ ਕੰਕਰੀਟ ਨਹੀਂ ਜਾਊਗੀ। ਤੇ ਕਰ ਲਈਏ ਕੰਮ। ਗਰਮੀ ਅੱਜ ਵੀ ਹੈਗੀ ਆ ਤੇ ਹਵਾ ਭਰ ਚੱਲ ਰਹੀ ਆ। ਮੌਸਮ ਥੋੜਾ ਇਦਾਂ ਦਾ ਹੀ ਆ ਕਿ ਵਿੱਚ ਹੀ ਬੱਦਲ ਆ, ਵਿੱਚ ਹੀ ਪੱਧਰਾ ਆ। ਤੇ ਕਰ ਲਈਏ ਕੰਮ, ਫੇਰ ਤੁਹਾਨੂੰ ਦਿਖਾਉਂਦੇ ਸਾਰਾ ਲੈਂਟਰ। ਤੇ ਬਾਹਰ ਬੈਠੇ ਸਾਡੇ ਭਰਾ ਜਿਹੜੇ ਕਮਾਈਆਂ ਕਰਕੇ ਭੇਜਦੇ ਆ, ਇਹ ਮਾਪੇ ਦੀਆਂ ਆਸਾਂ ਤੇ ਜਿਹੜਾ ਪੂਰੇ ਉਤਰਦੇ ਆ, ਬੂਰ ਪਾਉਂਦੇ ਮਾਪੇ ਦੀਆਂ ਆਸਾਂ ਨੂੰ। ਸਾਡੇ ਅੰਕਲ ਜੀ ਮਸ਼ੀਨਾਂ ਵਾਲੇ ਪਿਆਰਾ ਲਾਲ ਜੀ, ਇਹਨਾਂ ਦੀ ਇਹ ਘਰ ਬਣ ਰਿਹਾ ਜਿਹੜਾ ਬੜੀਆਂ ਆਸਾਂ ਨਾਲ। ਤੇ ਚਲੋ ਜੀ ਕਰਦੇ ਹਾਂ ਗੱਲਬਾਤ, ਥੋੜਾ ਜਿਹਾ ਟਾਈਮ ਦਿਓ ਹੋਰ। ਲੋ ਜੀ, ਮਸ਼ੀਨ ਵਾਲੇ ਵੀ ਲੈ ਕੇ ਮਸ਼ੀਨ ਪਹੁੰਚ ਗਏ ਆ। ਉਹ ਹੱਥੀ ਨਾਲ ਰੋੜੇ ਲਿਆਉਂਦੇ ਹੱਥੀ ਹੱਥੀ ਹੈਂ। ਤੇ ਇੱਧਰ ਠੇਕੇਦਾਰ, ਹਾਂ ਮਥਲੇਸ਼ ਕਿੱਦਾਂ ਫੇ ਪਹੁੰਚ ਗਏ ਆ? ਉਹ ਹੈਲੋ, ਬੋਲਦਾ ਨਹੀਂ, ਗਰਮੀ ਜ਼ਿਆਦਾ ਲੱਗਦੀ ਹੈ? ਗਰਮੀ ਤੈਨੂੰ ਬਹੁਤ ਲੱਗਦੀ, ਤੈਨੂੰ ਨਲਾਉਂਦੇ ਚਲੇ ਤਲੇ ਆ ਕੇ ਰੁਕ ਜਾ ਯਾਰ। ਲਓ ਜੀ, ਆਹ ਮਸ਼ੀਨ ਲੱਗਣ ਲੱਗੀ ਇੱਥੇ ਬੈਕ ਸਾਈਡ ਤੇ। ਇੱਧਰ ਆ ਫੱਟੇ ਬੰਨਣ ਲੱਗੇ। ਹਾਂ ਬਾਈ, ਕਿੱਦਾਂ ਮੌਸਮ, ਗਰਮੀ ਠੰਡੀ ਹੈਂ? ਨਾਲ ਹੀ ਆ। ਹਾਂ, ਗਰਮੀ ਠੰਡੀ ਸਭ ਹੈ। ਲਓ ਜੀ, ਮਸ਼ੀਨ ਹੋ ਗਈ ਫਿੱਟ ਤੇ ਇੱਧਰ ਘਾਰੀ ਹੁਣੀ ਪਹੁੰਚ ਗਏ ਆ। ਹਾਂਜੀ ਪਲੰਬਰ ਸਾਹਿਬ, ਕੀ ਹਾਲ ਚਾਲ ਆ?
ਹਾਂਜੀ ਮਹਾਰਾਜ,
ਪੈ ਪਾਈ ਜਾਂਦੇ ਆ। ਇਹਦੇ ਸ਼ਕਲ ਦਿਖਾਓ ਯਾਰ, ਐਨਕਾਂ ਲਾਈਆਂ ਆ, ਇੱਧਰ ਦਿਖਾਓ ਮਾਰੇ। ਹੈਲੋ, ਕਿੱਦਾਂ ਫੇ? ਠੀਕ ਆ। ਲਓ ਜੀ, ਇਹ ਵੀ ਪਹੁੰਚ ਗਏ, ਪੈਪ ਪੂਪ ਕਰੀ ਜਾਂਦੇ ਫਿੱਟ ਇਹ ਵੀ।
ਦਵਾਈਆਂ ਵਗੈਰਾ ਕੱਢਦੀ ਪਹਿਲਾਂ ਹੀ।
ਨਹੀਂ ਨਹੀਂ, ਬਿਲਕੁਲ ਬਿਲਕੁਲ ਮਾਰੇ, ਸਪਲਾਈਆਂ ਪਹਿਲਾਂ ਕੱਢਣੀਆਂ ਚਾਹੀਦੀਆਂ ਆ ਬਾਹਰ ਲੈਂਟਰ ਪਾਉਣ ਨਾਲੋਂ, ਹਨਾ। ਸਹੀ ਆ। ਲਓ ਜੀ, ਤਿਆਰੀਆਂ ਫੁੱਲ ਐਂਡ ਫਾਈਨਲ। ਉਹ ਤੁਹਾਡਾ ਕਿੰਨਾ ਕੰਮ ਰਹਿ ਗਿਆ ਬਈ? ਚਾਲੂ ਆ, ਕਰੋ ਕਰੋ ਮਸ਼ੀਨ ਨੂੰ ਦਿਓ ਗੇੜਾ ਮਾੜਾ ਜਿਹਾ ਤੱਕ ਰੌਲਾ ਗੋਲਾ ਪਵੇ।
ਤੇ ਹਵਾ ਵੀ ਚੱਲ ਪਈ ਆ, ਪਰ ਹੁਮ ਪੂਰਾ ਆ। ਇਧਰ ਅੰਕਲ ਜੀ ਸਮੋਸੇ ਫਿੱਟ ਕਰੀ। ਅੰਕਲ ਸਮੋਸੇ,
ਮੁੱਕੇ ਗਰਮ।
ਉਹ ਗਰਮਾ ਗਰਮ ਸਮੋਸੇ ਅੰਕਲ ਜੀ ਲੈ ਆਏ ਆ, ਉਹ ਦੇਖ ਲਓ। ਤੇ ਇਹ ਹਲੇ ਕੰਮ ਨਹੀਂ ਸ਼ੁਰੂ ਕਰਨ ਡਏ। ਲਓ ਜੀ, ਬਾਬਾ ਤਜਿੰਦਰ ਸਿੰਘ ਜੀ ਪਹੁੰਚ ਚੁੱਕੇ ਆ ਅਰਦਾਸ ਕਰਨ ਲਈ।
ਸਿੰਘ ਸਾਹਿਬ ਮਹਾਰਾਜ
ਇਹ ਇਹ ਲੈਣਗੇ ਆਗਿਆ ਮਹਾਰਾਜ ਤੋਂ ਲੈਂਟਰ ਦੀ। ਬਾਬਾ ਜੀ ਕਿੱਦਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਸਿਹਤਾਂ ਜੀ?
ਬਸ ਕਿਰਪਾ ਮਾਲਕ ਦੀ ਹੈ, ਆਨੰਦ ਹੈ।
ਚਲੋ ਬਹੁਤ ਵਧੀਆ, ਸ਼ੁਕਰ ਆ ਮਹਾਰਾਜ ਦਾ। ਤੇ ਹੋ ਗਈਆਂ ਤਿਆਰੀਆਂ ਹੈ?
ਹੋਰ
ਚਲੋ ਬਹੁਤ ਵਧੀਆ,
ਜੋ ਭਾਵੇਂ ਜੋ ਰੱਖੇ, ਜਿੱਦਾਂ ਜਿੱਦਾਂ ਮਾਲਕ ਦਾ ਹੁਕਮ ਹੈ ਪਰਮਾਤਮਾ।
ਬਿਲਕੁਲ ਜੀ।
ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰੂ ਤਾਂ ਪਾਇਆ, ਸਹਿ ਸੁਖ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਹਰ ਨਾ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾ ਸਭ ਸਵਾਰਨਾ, ਸਭਨਾ ਗਲਾ ਸਮਰਾ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਦੁਖ ਦੇ ਸੋ ਪਾਵੈ। ਸਦਾ ਸਿਫਤ ਸਲਾਹ ਤੇਰੇ ਨਾਮ ਮਨ ਵਸਾਵੇ, ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਈਆਂ। ਕਰ ਸ਼ਾਨ ਸੁਖ ਮੈਂ ਵਸੈ ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋਈ ਦੇ ਵਡਿਆਈਆਂ। ਕਹੇ ਨਾਨਕ ਸੁਨੋ ਸੰਤ ਸਤਿਗੁਰੂ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਕਰ ਸੁਭਾਗੇ, ਕਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆਂ। ਪੰਚ ਦੂਤ ਵਸ ਕੀਤੇ ਕਾਲ ਕੰਟਕ ਮਾਰਿਆ, ਤੁਰ ਕਰਮ ਪਾਇਆ ਤੁਧ ਕਿਉ ਸੇ ਨਾਮ ਹਰ ਕੇ ਲਾਗੇ। ਕਹੇ ਨਾਨਕ ਤੈਂ ਸੁਖ ਹੋਆ ਤਿਤ ਕਰ ਆਨੰਦ ਵਾਜੇ। ਆਨੰਦ ਸੁਨੋ ਵਡ ਭਾਗਿਓ ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ, ਗੁਰ ਤੇ ਜਾਣੀ ਸੋ ਤੇ ਪੁਣੀ ਕਹਤੇ ਸਤਿਗੁਰਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸਲੋ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾ ਦਿਵਸ ਰਾਤ ਦੋ ਦਾਈ ਦਾ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਚ ਕਰਮਾ ਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਜਲੇ ਕੀਤੀ ਛੁੱਟੀ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਵਿੱਤਰ ਨਾਮ ਚਿਤ ਆਵੇ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਤਰ ਸ਼ਰੈ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ ਜੀ।
ਬਖਸ਼ੋ ਜੀ ਗੁਰਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹੂ ਦਾਨ, ਭਰੋਸਾ ਦਾਨ, ਨਾਮ ਦਾਨ, ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ। ਖਾਲਸਾ ਜੀ ਕਾ ਧਿਆਨ ਕਰਕੇ ਬੋਲਣਾ ਜੀ ਵਾਹਿਗੁਰੂ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ। ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਮਹਾਂਪੁਰਸ਼ ਬਾਬਾ ਤਰਲੇਪ ਸਿੰਘ ਬਾਬਾ ਭਗਵਾਨ ਜੀ। ਪਾਵਨ ਪਵਿੱਤਰ ਚਰਨਾਂ ਚ ਅਰਦਾਸ ਬੇਨਤੀ, ਆਪ ਦਾ ਪਾਵਨ ਪਵਿੱਤਰ ਹੁਕਮ ਉਦਮ ਮਤ ਪਰਵਨ ਪੰਜਾਮੀ ਜਿਉ ਤਨੇਰੇ ਤਿਉ ਕਰਨਾ ਦੇ ਮਹਾਵਾਕਾਂ ਅਨੁਸਾਰ ਆਦਿ ਗੁਰਮੁਖ ਸਤਕਾਰ ਸ੍ਰੀ ਪਿਆਰੇ ਲਾਲ ਜੀ।
ਲਓ ਜੀ, ਅਰਦਾਸ ਬੇਨਤੀ ਹੋ ਗਈ ਆ, ਬਾਬਾ ਜੀ ਨੇ ਮਹਾਰਾਜ ਤੋਂ ਆਗਿਆ ਲੈ ਲਈ ਆ, ਲੈਂਟਰ ਦੀ ਤਿਆਰੀ ਆ। ਤੁਹਾਡੀ ਤਿਆਰੀ ਹੋ ਗਈ ਬਈ? ਕਰੋ ਮਸ਼ੀਨ ਮਸ਼ੀਨ ਚਾਲੂ ਫੇਰ ਜਰਾ। ਹਾਂਜੀ ਭਾਈ ਆ ਲੈਂਟਰ ਸੱਚੀ ਕੁੜੀ ਖਾਸ਼ ਪੂਰੀ ਲੈ ਤਾਂ। ਹਾਂਜੀ ਜੀਤ ਭਾਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧਾਈਆਂ ਮਹਾਰਾਜ ਬਹੁਤ ਬਹੁਤ।
ਮੈਂ ਕਿਹਾ ਜੀ ਮਹਾਰਾਜ ਨੂੰ ਵਧਾਈਆਂ ਪਹਿਲਾਂ ਤਾਂ ਜੀ।
ਹੈਂ ਲਓ ਜੀ, ਸ਼ੁਰੂ ਕਰੀਏ ਫੇਰ, ਕਰਾਓ ਫੇਰ ਉਧਰ ਗੇੜਾ ਦਵਾਓ ਜਰਾ ਮਸ਼ੀਨ ਨੂੰ।
ਠੀਕ ਹੈ ਜੀ।
ਹੋਰ ਹੈਂ ਰੁਕਣਾ ਹੈ ਅਭੀ?
ਹਾਂ, ਪ੍ਰਸ਼ਾਦ ਵਰਤਾ ਦੇਣੇ ਇਹਨੂੰ।
ਕੋਈ ਪ੍ਰਸ਼ਾਦ ਬਤਾ ਹੋ ਤੇ ਦਾਤੋਂ
ਚਲੋ ਲਓ ਜੀ, ਕਹਿੰਦੇ ਚਾਹ ਪਾਣੀ ਪੀ ਕੇ ਪ੍ਰਸ਼ਾਦ ਛਕ ਕੇ ਤਾਂ ਫੇਰ ਸ਼ੁਰੂ ਕਰਨਾ। ਲਓ ਜੀ, ਲਓ ਜੀ, ਕੰਮ ਸ਼ੁਰੂ ਕਰਨ ਤੋਂ ਪਹਿਲਾਂ ਕਹਿੰਦੇ ਸਮੋਸਾ ਹੋ ਜਾਵੇ ਨਾ ਚਾਹ ਨਾਲ, ਹਨਾ? ਲੈ ਬਈ। ਹਾਂਜੀ ਸਿੰਘ ਸਾਹਿਬ, ਕਿੱਦਾਂ ਸਮੋਸਾ ਠੀਕ ਆ? ਸਾਈਜ਼ ਤਾਂ ਨੀ ਛੋਟਾ? ਦੱਸ ਦਿਓ, ਉਲਾਂਭਾ ਦੇਈ ਜਾਂਦਾ ਬੰਦੇ ਨੂੰ। ਲਓ ਜੀ, ਇਹ ਸਾਰੀ ਲੇਬਰ ਇਧਰ ਆਂਟੀ ਸਾਡੀ ਚਾਹ ਲੈ ਕੇ। ਹਾਂਜੀ, ਕਿੱਦਾਂ? ਵਧਾਈਆਂ ਬਹੁਤ ਬਹੁਤ।
ਨਹੀਂ ਪੁੱਤ, ਮਹਾਰਾਜ ਨੂੰ ਪਹਿਲਾਂ ਵਧਾਈਆਂ।
ਨਹੀਂ ਪਹਿਲਾਂ ਪਹਿਲਾਂ ਹਾਂਜੀ, ਆ ਸਾਰੀ ਲੇਬਰ। ਹਾਂ ਹੈਲੋ, ਓਏ ਓਏ ਇੱਧਰ ਆ ਇੱਧਰ, ਇਹ ਕੁੜੀ ਕਰੀ ਜਾਂਦੀ ਸੇਵਾ ਹੈ।
ਤਖੂਨ ਮੁੱਖ ਰੈਸਟ ਤੇ ਪਿਆ ਆ।
ਹਾਂਜੀ ਅੰਕਲ ਜੀ, ਕਿੱਦਾਂ?
ਉਹ ਟੱਕਰ ਲੈ ਕੇ ਆਓ, ਇਹਦਾ ਕਿੱਥੇ ਆ?
ਤੁਸੀਂ ਸਮੋਸੇ ਦੀ ਦੁਕਾਨਦਾਰੀ ਲਾਈ ਅੱਜ?
ਹਾਂ ਹਾਂਜੀ, ਚਾਹ ਜੀ।
ਚਾਹ ਸਮੋਸਾ?
ਹਾਂਜੀ ਹਾਂਜੀ।
ਅੰਕਲ ਜੀ ਦੁਕਾਨਦਾਰੀ ਲਾ, ਦੇਖੋ ਲੈਂਟਰ ਪੈਂਦਾ ਦੇਖ ਕੇ ਦੇਖ ਲਓ ਹੈ। ਆ ਦੇਖ ਲਓ ਸੂਤ, ਤੇ ਜਿੱਥੇ ਲੈਂਟਰ ਪੈਂਦਾ ਉੱਥੇ ਪਹੁੰਚ ਜਾਂਦੇ ਆ।
ਹਾਂ ਬਿਲਕੁਲ ਬਿਲਕੁਲ, ਦੋਨਾਂ ਪਾਸੇ ਦੋਨਾਂ ਹੱਥਾਂ ਨਾਲ ਹੀ ਦਿੰਦੇ ਪਏ।
ਹੋਰ ਲਓ ਜੀ, ਚਾਹ ਬਾਬਾ ਲਈ ਜਾਂਦੇ ਆ ਤੇ ਲੈਂਟਰ ਦੀ ਤਿਆਰੀ।
ਇਹਦੀਆਂ ਗਲਾਸੀਆਂ ਕੱਲੇ ਕੱਲੀਆਂ ਕਰੀ ਪੁੱਤ।
ਗਰਮੀ ਨੇ ਪੂਰੀ ਵੱਟ ਕੱਢੇ ਹੋਏ ਆ, ਗਰਮੀ ਨੇ ਵੀ। ਲਓ ਜੀ, ਮਸ਼ੀਨ ਹੋ ਗਈ ਸਟਾਰਟ ਤੇ ਲੇਬਰ ਸਾਰੀ ਤਿਆਰ ਬਰ ਤਿਆਰ, ਪਰਨੇ ਪੁਰਨੇ ਬੰਨੀ ਜਾਂਦੀ ਆ ਚੰਗੀ ਤਰ੍ਹਾਂ। ਆ ਬਿੰਨੇ ਬਣਾ ਲਏ ਆ, ਦੇਖੋ ਮਿਹਨਤ ਦਾ ਕਿੰਨਾ ਕੰਮ ਹੈ ਲੈਂਟਰ ਦਾ। ਤੇ ਆਹ ਲਓ, ਪਹਿਲੀ ਤਗਾੜੀ ਪੈ ਗਈ ਆ, ਇਹਨੂੰ ਕੜਾਈਆ ਕਹਿੰਦੇ ਆਪਾਂ ਲਵਾਂਡਾ ਰੇਤਾ ਦਾ। ਇੱਥੇ ਮਾਲ ਪਿਆ ਸਾਰਾ, ਆਹ ਦੇਖੋ ਰੇਤਾ ਬਜਰੀ, ਇੱਧਰ ਸੀਮੈਂਟ ਆ ਗਿਆ ਜੀ। ਇੱਥੋਂ ਜਾਣਾ ਸਾਰਾ ਸਮਾਨ ਉੱਤੇ। ਆਹ ਲੈਂਟਰ ਪੈਣਾ ਸ਼ੁਰੂ ਹੋ ਗਿਆ। ਦੇਖੋ ਬਾਥਰੂਮ ਇੱਧਰੋਂ ਸਟਾਰਟ ਕੀਤਾ, ਇੱਧਰੋਂ ਸ਼ੁਰੂ ਹੋ ਕੇ ਉੱਧਰ ਜਾਊਗੇ, ਸਾਰਾ ਘੁੰਮ ਕੇ ਇੱਥੇ ਆ ਕੇ ਫਿਨਿਸ਼ ਕਰੂਗੇ। ਤੇ ਇੱਧਰ ਲੱਗਿਓ ਮਿਸਤਰੀ ਤੇ ਉਹ ਬਣ ਗਿਆ ਕੰਡਾ। ਉਸ ਕੰਡੇ ਦੇ ਹਿਸਾਬ ਨਾਲ ਇਹਨਾਂ ਨੇ ਲੈਂਟਰ ਪਾਉਣਾ ਜੀ, ਕਿੰਨੀ ਥਿਕਨੈਸ ਰੱਖਣੀ ਆ ਲੈਂਟਰ ਦੀ। ਲਓ ਜੀ, ਭਰ ਭਰ ਕੜਾਈਏ ਬਾਈ ਹੁਣੀ ਲਈ ਆਉਂਦੇ ਆ। ਹਾਂ ਲਓ ਜੀ, ਇੰਨਾ ਏਰੀਆ ਹੋ ਗਿਆ ਆ ਲੈਂਟਰ ਦਾ। ਇੱਧਰ ਬੰਦੇ ਕੰਮ ਕਰੀ ਜਾਂਦੇ ਆ ਤੇ ਹੱਲੇ ਤਾਂ ਇਹ ਥੋੜਾ ਜਿਹਾ ਏਰੀਆ ਹੋਇਆ, ਬਾਕੀ ਸਾਰਾ ਹੀ ਏਰੀਆ ਪਿਆ ਆ, ਦੇਖ ਲਓ। ਤੇ ਵਾਈਬ੍ਰੇਸ਼ਨ ਵੱਜੀ ਜਾਂਦਾ ਨਾਲ ਨਾਲ, ਜਿੰਨਾ ਕੰਕਰੀਟ ਐਨ ਬਹਿ ਜਾਂਦੀ ਆ। ਇਹ ਵਾਈਬ੍ਰੇਸ਼ਨ ਹੁੰਦਾ ਜੀ, ਵਾਈਬ੍ਰੇਟਰ, ਇਹ ਵਾਈਬ੍ਰੇਸ਼ਨ ਕਰਦਾ ਆ ਤੇ ਇਹਨਾਂ ਕੰਕਰੀਟ ਐਨ ਤੁਹਾਡੀ ਪ੍ਰੋਪਰ ਜਿਹੜਾ ਵਿੱਚੋਂ ਖਾਲੀ ਨਹੀਂ ਰਹਿੰਦਾ, ਸਰੀਏ ਦੇ ਵਿੱਚ ਤੱਕ ਚੱਲ ਜਾਂਦਾ ਸਾਰਾ ਕੰਕਰੀਟ ਜਿਹੜੀ ਹੁੰਦੀ ਆ। ਲੋ ਜੀ, ਪਹਿਲਾਂ ਮਸ਼ੀਨ ਲੱਗੀ ਸੀ ਪਿੱਛੇ ਤੇ ਪਿਛਲਾ ਏਰੀਆ ਸਾਰਾ ਹੋ ਗਿਆ। ਕਹਿੰਦੇ ਸੌਖਾ ਕੰਮ ਕਰ ਲਈਏ, ਬੰਦੇ ਮਸ਼ੀਨ ਲੈ ਆਏ ਅੱਗੇ ਤੇ ਆਹ ਮੋਹਰਲਾ ਪੋਰਸ਼ਨ ਰਹਿ ਗਿਆ ਸਿਰਫ, ਤੇ ਇਹ ਵੀ ਕਰਨ ਲੱਗੇ ਆ ਹੁਣ ਮਸ਼ੀਨ ਸੈੱਟ ਕਰਕੇ। ਪ੍ਰਸ਼ਾਦਾ ਇੱਧਰ ਚੱਲਦਾ ਪਿਆ, ਪ੍ਰਸ਼ਾਦਾ ਭਟੂਰੇ ਛੋਲੇ। ਹਾਂਜੀ ਆਂਟੀ ਜੀ, ਪ੍ਰਸ਼ਾਦਾ ਗਰਮਾ ਗਰਮ ਹੈ।
ਹਾਂਜੀ। ਹਾਂਜੀ, ਗਰਮ ਗਰਮ ਜੀ, ਬਾਬਾ ਜੀ ਦਾ ਲੰਗਰ ਆ।
ਕਿਆ ਬਾਤ ਹੈ, ਕਿਆ ਬਾਤ ਹੈ। ਲੰਗਰ ਚੱਲ ਰਿਹਾ ਇੱਧਰ। ਸਵੇਰ ਦੇ ਵਿਚਾਰੇ ਲੱਗੇ ਸੀ, ਪੱਖਾ ਲਾ ਕੇ ਬੈਠੇ ਹੁਣ ਤੇ ਪ੍ਰਸ਼ਾਦਾ ਛਕਾਇਆ। ਇੱਧਰ ਅੰਕਲ ਜੀ ਸਾਡੇ ਸੇਵਾ ਕਰ ਰਹੇ। ਹਾਂਜੀ ਅੰਕਲ ਜੀ, ਕਿੱਦਾਂ ਫੇਰ ਗਰਮੀ ਕਹਿੰਦੇ ਵੱਟ ਵੱਟੀ ਕੱਢਣ, ਠੰਡ ਹੋਈ ਜਾਂਦੀ ਆ।
ਮਹਾਰਾਜ ਜੀ। ਹਾਂਜੀ, ਬਹੁਤ ਜ਼ਿਆਦਾ।
ਠੰਡ ਜ਼ਿਆਦਾ ਨਹੀਂ ਹੋ ਗਈ ਕੁਛ?
ਹਾਂਜੀ।
ਇੱਧਰ ਬੰਦੇ ਲੱਗੀ ਜਾਂਦੇ ਹੈ।
ਹੈਂ?
ਪ੍ਰਸ਼ਾਦਾ ਛਕ ਕੇ ਜਿਹੜਾ ਮੋਹਰਲਾ ਥੋੜਾ ਜਿਹਾ ਪੋਰਸ਼ਨ ਰਹਿ ਗਿਆ ਬਸ, ਤੇ ਉਹ ਵੀ ਕੰਪਲੀਟ ਹੋ ਜਾਣਾ। ਘੰਟੇ ਦੋ ਹੋਰ ਲੱਗਣੇ ਆ। ਲੋ ਜੀ, ਸਵੇਰ ਦੇ ਬਾਈ ਹੁਣੀ ਲੱਗੇ ਆ ਲੈਂਟਰ ਪਾਉਣ। ਸਾਰਾ ਏਰੀਆ ਪਿਛਲਾ ਕੰਪਲੀਟ ਹੋ ਗਿਆ। ਮਸ਼ੀਨ ਚੱਕ ਕੇ ਇੱਧਰ ਲੈ ਆਇਆ ਤੇ ਆਹ ਲਓ ਜੀ, ਆਹ ਏਰੀਆ ਹੁਣ ਸ਼ੁਰੂ ਕੀਤਾ ਆ ਤੇ ਆਹ ਲਾਸਟ ਵੀਹ ਕੁ ਪਰਸੈਂਟ ਏਰੀਆ ਰਹਿ ਗਿਆ ਤੇ ਮਸ਼ੀਨ ਲਾਈ ਇੱਥੇ ਲਾ ਕੇ। ਤੇ ਆਪਾਂ ਵੀ ਸਵੇਰ ਦੇ ਇੱਥੇ ਹੀ ਆ। ਆਹ ਲਓ, ਨਾਲ ਨਾਲ ਸੁੱਕੀ ਜਾਂਦਾ, ਲੋ ਅੱਠ ਹੀ ਜਾਂਦਾ ਆ ਨਾਲ ਨਾਲ ਹੀ ਕੰਮ। ਤੇ ਗਰਮੀ ਵੀ ਪੂਰੀ ਆ, ਬੰਦੇ ਨਾ ਪਾਣੀ ਪਾ ਪਾ ਕੇ ਸਰੀਰ ਤੇ ਗਰਮੀ ਨੂੰ ਹਟਾ ਰਹੇ ਆ, ਨਾਲ ਨਾਲ ਨਹਾਈ ਜਾਂਦੇ ਤੇ ਨਾਲ ਨਾਲ ਕੰਮ ਕਰੀ ਜਾਂਦੇ ਆ। ਆਹ ਰਹਿ ਗਿਆ ਥੋੜਾ ਜਿਹਾ ਏਰੀਆ ਬਸ, ਇਹ ਵੀ ਹੁੰਦਾ ਕੰਪਲੀਟ ਤੇ ਫੇਰ ਆਪਣੀ ਛੁੱਟੀ ਹੋਣੀ ਆ। ਤੇ ਟਾਈਮ ਵੀ ਸ਼ਾਮ ਵੱਜ ਕੇ ਹੋ ਗਈ ਆ ਜੀ, ਐਨ ਚਾਰ ਵੱਜ ਕੇ ਚਾਲੀ ਮਿੰਟ ਹੋ ਗਏ ਆ ਜੀ ਸ਼ਾਮ ਦੇ, ਤੇ ਅੱਧਾ ਪੌਣਾ ਘੰਟਾ ਹੋਰ ਲੱਗ ਜਾਣਾ। ਲੱਗ ਜਾਏਗਾ ਨਾ ਅੱਧਾ ਘੰਟਾ ਹੋਰ? ਘੰਟਾ, ਇੱਕ ਘੰਟਾ ਲੱਗ ਜਾਏਗਾ। ਲਓ ਜੀ, ਇੱਕ ਘੰਟਾ ਕਹਿੰਦੇ ਹੋਰ ਲੱਗ ਜਾਣਾ, ਛੇ ਵੱਜੂਗੇ ਹਲੇ ਇੱਥੇ ਹੀ। ਤੇ ਇੱਧਰ ਮੌਸਮ ਵੀ ਥੋੜਾ ਜਿਹਾ ਲੱਗਦਾ ਬੱਦਲ ਜਿਹਾ ਹੁੰਦਾ ਫਿਰਦਾ ਆ। ਤਾਂ ਸਵੇਰ ਦਾ ਮਹਾਰਾਜ ਨੇ ਕਿਰਪਾ ਕਰਤੀ, ਮੀਂਹ ਨਹੀਂ ਆਇਆ।
ਤੁਸੀਂ ਹਿਸਾਬ ਲਾ ਲਓ ਗਰਮੀ ਕਿੰਨੀ ਹੋਣੀ ਆ। ਬਾਈ ਦੇਖ ਲਓ, ਨਾਲ ਨਾਲ ਨਹਾਈ ਜਾਂਦੇ, ਨਾਲ ਨਾਲ ਕੰਮ ਕਰੀ ਜਾਂਦੇ ਆ ਤੇ ਗਰਮੀ ਨੇ ਸਵੇਰ ਦੇ ਵੱਟ ਕੱਢੇ ਪਏ ਆ। ਦੇਖ ਲਓ, ਕੰਮ ਕਰਨੇ ਕਿਹੜੇ ਸੌਖੇ ਪਏ ਆ। ਕਿਉਂ ਬਈ, ਗਰਮੀ ਬਹੁਤ ਜ਼ਿਆਦਾ ਹੈ ਨਾ? ਹਾਂ। ਲਓ ਜੀ, ਲੈਂਟਰ ਹੋ ਗਿਆ ਕੰਪਲੀਟ ਤੇ ਮਸ਼ੀਨ ਖੋਲੀ ਜਾਂਦੇ ਬਾਈ ਹੁਣੀ। ਤੇ ਇੱਧਰ ਮਸ਼ੀਨ ਹੁਣ ਖੋਲ ਕੇ ਇੱਧਰ ਨਹਾ ਧੋ ਕੇ ਹਟ ਗਏ ਆ ਤੇ ਇੱਧਰ ਕਰੀ ਜਾਂਦਾ ਬਜਰੀ ਇਕੱਠੀ। ਤੇ ਆਹ ਹੋ ਗਿਆ ਕੰਪਲੀਟ ਤੇ ਹੁਣ ਆਪਣਾ ਪੰਦਰਾਂ ਸੋਲਾਂ ਦਿਨਾਂ ਬਾਅਦ ਲੈਂਟਰ ਖੁੱਲੂਗਾ ਤੇ ਫੇਰ ਚੱਲੂਗਾ ਕੰਮ। ਫੇਰ ਆਪਾਂ ਮਾਰਾਂਗੇ ਝਰੀਆਂ ਤੇ ਨਾਲੇ ਬਾਕਸ ਜਿਹੜੇ ਸੈਟਅਪ ਕਰਾਂਗੇ ਤੇ ਸਾਰੇ ਕੰਮ ਕਾਰ ਫੇਰ ਚੱਲਣੇ ਆ। ਤੇ ਜਦ ਤੱਕ ਫੇਰ ਮਿਲਦੇ ਆ ਆਪਾਂ ਛੋਟੇ ਬ੍ਰੇਕ ਤੋਂ ਬਾਅਦ। ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵਧਾਈਆਂ ਦਈਓ ਬਾਈ ਤੀਰਥ ਕਾਲੇ ਨੂੰ ਤੇ ਲੱਭੇ ਨੂੰ, ਤੇ ਵਧਾਈਆਂ ਬਹੁਤ ਬਹੁਤ ਪਿਆਰਾ ਸਿੰਘ ਅੰਕਲ ਜੀ ਨੂੰ।